ਸੁਪਰੀਮ ਕੋਰਟ ਨੇ ਹੁਣ ਪੰਜਾਬ ਤੇ ਹਰਿਆਣਾ ਦੋਵੇਂ ਸੂਬਿਆਂ ਨੂੰ ਫਿਰ ਤੋਂ ਝਾੜ ਪਾਈ ਹੈ। ਉਹਨਾਂ ਨੇ ਕਿਹਾ ਕਿ ਇੱਕ ਕਮੇਟੀ ਬਣਾਈ ਜਾਵੇ ਤਾਂ ਦੱਸਿਆ ਜਾਵੇ ਤੇ ਇਹਨਾਂ ਦੀਆਂ ਜਿਹੜੀਆਂ ਐਮਐਸਪੀ ਦੀ ਜਿਹੜੀ ਮੰਗ ਹੈ, ਕਮ ਸੇ ਕਮ ਉਸ ਨੂੰ ਤਾਂ ਜ਼ਰੂਰ ਵੇਖਿਆ ਜਾਵੇ ਕਿ ਉਸ ਨੂੰ ਛੇਤੀ ਤੋਂ ਛੇਤੀ ਲਾਗੂ ਕੀਤਾ ਜਾਵੇ। ਤਾਂ ਹੁਣ ਮੁੜ ਤੋਂ ਜਿਹੜੀ ਸੁਣਵਾਈ ਹੈ ਉਹ ਬਾਰਾਂ ਅਗਸਤ ਨੂੰ ਹੋਵੇਗੀ।
ਪਿਛਲੇ ਲੰਬੇ ਸਮੇਂ ਤੋਂ ਕਿਸਾਨ ਆਪਣੇ ਮੰਗਾਂ ਲਈ ਲਗਾਤਾਰ ਅੰਦੋਲਨ ਕਰ ਰਹੇ ਹੈ। ਕਦੇ ਦਿੱਲੀ ਜਾ ਕੇ ਬੈਠੇ, ਕਦੇ ਸ਼ੰਭੂ ਖਨੌਰੀ ਬਾਰਡਰ ਤੇ ਬੈਠੇ ਹੈ, ਔਰ ਉਹਨਾਂ ਨੂੰ ਹਰ ਥਾਂ ਤੋਂ ਦੁਰਕਾਰਨ ਇੱਕ ਬੜਾ ਮਾੜਾ ਸ਼ਬਦ ਹੈ, ਮੈਂ ਇਸ ਕਰਕੇ ਵਰਤ ਰਿਹਾ ਕਿ ਇਦਾਂ ਹੀ ਵਤੀਰਾ ਕੀਤਾ ਜਾਂਦਾ ਕਿਸਾਨਾਂ ਨਾਲ। ਉਹ ਦਿੱਲੀ ਗਏ ਤਾਂ ਦਿੱਲੀ ਤੋਂ ਦੁਰਕਾਰਨ ਦੀ ਕੋਸ਼ਿਸ਼ ਕੀਤੀ ਗਈ, ਕਿਤੇ ਉਹਨਾਂ ਆਲੇ ਦੁਆਲੇ ਸਰੀਏ ਗੱਡੇ ਗਏ, ਕਦੇ ਉਹਨਾਂ ਤੇ ਹਮਲੇ ਹੋਏ, ਕਦੇ ਉਹਨਾਂ ਨੂੰ ਖਾਲਿਸਤਾਨੀ ਕਿਹਾ, ਕਦੇ ਵੱਖਵਾਦੀ ਕਿਹਾ। ਜਾਣੀ ਜੋ ਸ਼ਬਦ ਸਾਡੇ ਕੋਲੋਂ ਮਿਲ ਸਕਦੇ ਆ ਅਸੀਂ ਕਿਸਾਨਾਂ ਬਾਰੇ ਇਸਤੇਮਾਲ ਕੀਤੇ।
ਮੰਤਰੀ ਪੰਜਾਬ ਵੱਲੋਂ ਪੈਰਿਸ ਦੇ ਵਿੱਚ ਜੋ ਓਲੰਪਿਕਸ ਹੋ ਰਹੀਆਂ ਨੇ ਉੱਥੇ ਜਾਣ ਦੇ ਲਈ ਕੇਂਦਰ ਨੂੰ ਪੱਤਰ ਲਿਖਿਆ ਗਿਆ ਤੇ ਕਿਹਾ ਹੈ ਕਿ ਮੈਂ ਹਾਕੀ ਟੀਮ ਦੀ ਹੌਸਲਾ ਅਫਜ਼ਾਈ ਲਈ ਉੱਥੇ ਜਾਣਾ ਚਾਹੁੰਦਾ ਹਾਂ। ਪਰ ਅੱਜ ਦਰਸ਼ਕਾਂ ਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਗਿਆ ਤੇ ਉਹਨਾਂ ਵੱਲੋਂ ਹਵਾਲਾ ਦਿੱਤਾ ਗਿਆ ਕਿ ਤੁਸੀਂ ਪੱਤਰ ਲਿਖਣ ਦੇ ਵਿੱਚ ਬੜੇ ਲੇਟ ਹੋ ਗਏ ਹੋ।
ਸੂਬੇ ਦੇ ਮੁੱਖ ਮੰਤਰੀ ਨਾਲ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਉਹ ਆਪਣੀ ਟੀਮ ਨੂੰ ਹੱਲਾਸ਼ੇਰੀ ਦੇਣ ਲਈ ਪੈਰਿਸ ਓਲੰਪਿਕ ਜਾਣਾ ਚਾਹੁੰਦਾ ਹੋਵੇ, ਉਹ ਰੋਕ ਦਿੱਤਾ ਗਿਆ ਹੋਵੇ।
ਜੀ,
ਕਿਹਾ ਇਹ ਜਾ ਰਿਹਾ ਕਿ ਜੀ ਤੁਹਾਡੀ ਜਿਹੜੀ ਸੁਰੱਖਿਆ ਦਾ ਮਾਮਲਾ ਹੈ, ਮੁੱਖ ਮੰਤਰੀ ਤੌਰ ਤੇ ਕਹਿੰਦੇ ਦੁਨੀਆ ਭਰ ਦੇ ਜਿਹੜੇ ਪੈਰਿਸ 'ਚ ਲੋਕ ਮੈਚ ਦੇਖਣ, ਜਾਣੀ ਕਿ ਮੁੱਖ ਮੰਤਰੀ ਨੇ ਉੱਥੇ ਜਾ ਕੇ ਦੁਨੀਆ ਭਰ 'ਚ ਘੁੰਮਣਾ ਹੈ। ਇੱਦਾਂ ਲੱਗਦਾ ਕਿ ਜਿਵੇਂ ਆਮ ਲੋਕਾਂ ਜਾ ਕੇ ਦੇਖੋ, ਮੁੱਖ ਮੰਤਰੀ ਨੇ ਵਾਜਬ ਗੱਲ ਕਹੀ ਹੈ, ਕਹਿੰਦਾ ਲੱਗਦਾ ਇਹ ਹੈ ਕਿ ਪ੍ਰਧਾਨ ਮੰਤਰੀ ਨੂੰ ਇਜਾਜ਼ਤ ਹੈ ਵਿਦੇਸ਼ 'ਚ ਜਾਣ ਦੀ। ਕਹਿੰਦੇ ਜੇ ਮੈਂ ਜਾਵਾਂਗਾ ਤਾਂ ਮੇਰੀ ਗੱਲ ਹੋਏਗੀ ਕਿ ਦੁਨੀਆ 'ਚ ਮੇਰੀ ਗੱਲ ਆਏਗੀ ਕਿ ਮੈਂ ਦੇਖੋ ਮੁੱਖ ਮੰਤਰੀ ਤੌਰ ਤੇ ਹੱਲਾਸ਼ੇਰੀ ਥਾਪੜਾ ਦੇਣ ਲਈ ਆਪਣੀ ਟੀਮ ਨੂੰ ਗਿਆ।
ਸਾਡੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਤਾਂ ਉਹ ਹਰ ਹਫਤੇ ਵਿਦੇਸ਼ ਦੌਰੇ ਤੇ ਰਹਿੰਦੇ ਨੇ, ਤਾਂ ਮੈਨੂੰ ਲੱਗਦਾ ਵੀ ਸਿਰਫ ਉਹੀ ਪ੍ਰਧਾਨ ਮੰਤਰੀ ਦੇ ਤੌਰ ਤੇ ਲੋਕਪ੍ਰਿਅਤਾ ਖੱਟਣਾ ਚਾਹੁੰਦੇ ਨੇ ਤੇ ਉਹ ਚਾਹੁੰਦੇ ਨੇ ਕਿ ਹੋਰ ਕੋਈ ਇੱਧਰ ਉੱਧਰ ਨਾ ਜਾਵੇ।
ਮੁੱਖ ਮੰਤਰੀ Bhagwantmann ਨੇ ਕਹੀ ਹੈ ਬਕਾਇਦਾ ਇਹ ਗੱਲ ਕਿ ਪ੍ਰਧਾਨ ਮੰਤਰੀ ਜਾਵੇ ਤਾਂ ਠੀਕ ਹੈ, ਪ੍ਰਧਾਨ ਮੰਤਰੀ ਹੀ ਇਸ ਮੁਲਕ ਦਾ ਐਸਾ ਵਾਹਿਦ ਨੇਤਾ ਜਿਹੜਾ ਜਾ ਸਕਦਾ। ਕਹਿੰਦੇ ਅਸੀਂ ਜਾਂਦੇ ਹਾਂ ਤਾਂ ਸਾਨੂੰ ਜਾਣ ਤੋਂ ਰੋਕ ਦਿੱਤਾ ਜਾਂਦਾ, ਕਿਉਂਕਿ ਮੁੱਖ ਮੰਤਰੀ Bhagwantmann ਬਾਹਰ ਜਾਏਗਾ, ਮੀਡੀਆ 'ਚ ਉਹਦੀਆਂ ਤਸਵੀਰਾਂ ਆਉਣਗੀਆਂ, ਉਹਦੇ ਬਿਆਨ ਆਉਣਗੇ, ਹੱਲਾਸ਼ੇਰੀ ਦੇ ਬਿਆਨ ਆਉਣਗੇ।
ਹੂੰ ਹੂੰ ਹੂੰ
ਉਹ ਕਹਿੰਦੇ ਭਾਜਪਾ ਜਾਂ ਕੇਂਦਰ ਸਰਕਾਰ ਨਹੀਂ ਚਾਹੁੰਦੇ ਕਿ ਸਾਡੀ ਕੋਈ ਗੱਲ ਦੁਨੀਆ ਦੇ ਵਿੱਚ ਜਾਵੇ, ਗੱਲ ਜਾਣੀ ਚਾਹੀਦੀ ਹੈ ਤੇ ਕਹਿੰਦੇ ਕੇਵਲ ਤੇ ਕੇਵਲ ਪ੍ਰਧਾਨ ਮੰਤਰੀ ਦੀ ਜਾਣੀ ਚਾਹੀਦੀ ਹੈ।
ਹੂੰ
ਨੌਜਵਾਨਾਂ ਦੀ ਗੱਲ ਹੋਵੇ ਚਾਹੇ ਕਿਸਾਨਾਂ ਦੀ ਗੱਲ ਹੋਵੇ, ਤਾਂ ਭਾਜਪਾ ਦੇ ਗਿਣੀ ਦੇ ਚੁਣੀ ਦੇ ਜਿਹੜੇ ਆਗੂ ਹੈਗੇ ਆ, ਜਿਨ੍ਹਾਂ ਵੱਲੋਂ ਇੱਕ ਚੱਕਰਵਿਊ ਰਚਿਆ ਗਿਆ ਤੇ ਕਹਿੰਦੇ ਚੱਕਰਵਿਊ ਹੁਣ ਅਸੀਂ ਜਿਹੜਾ ਇੰਡੀਆ ਜਿਹੜਾ ਗੱਠਜੋੜ ਹੈ ਇਹੀ ਤੋੜੇਗਾ, ਇਹੀ ਬਚਾਏਗਾ ਮੁਲਕ ਨੂੰ।
ਹੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ News ਬਿਹਾਈਂਡ News. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ। ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਮਿਹਰਬਾਨੀ ਤੁਸੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਹੋ, ਧੰਨਵਾਦ ਤੁਹਾਡਾ।
ਜੀ। ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਪਰ ਫਿਰ ਵੀ ਮੈਂ ਇੱਕ ਵਾਰੀ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜੋ ਹਰਦਮ ਫੀਲਡ ਦੇ ਵਿੱਚ ਰਹਿੰਦੇ ਨੇ, ਬਹੁਤ ਸਾਰੀਆਂ ਖਬਰਾਂ ਦੀ ਕਵਰੇਜ ਕਰਕੇ ਵੱਖੋ ਵੱਖਰੇ ਪ੍ਰੋਗਰਾਮਾਂ ਦੇ ਜ਼ਰੀਏ ਲੀਡਰਾਂ ਤੋਂ ਤਿੱਖੇ ਸਵਾਲ ਜਵਾਬ ਕਰਦੇ ਨੇ ਤੇ ਸਾਡੇ ਦਰਸ਼ਕਾਂ ਤੱਕ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰਦੇ ਨੇ। ਕੋਸ਼ਿਸ਼ ਕਰਦੇ ਹੁੰਦੇ ਹਾਂ ਦਰਸ਼ਕਾਂ ਨੂੰ ਸਭ ਕੁਝ ਸਮਾਂ ਰਹਿੰਦਿਆਂ ਹੀ ਦੱਸ ਦਿੱਤਾ ਜਾਵੇ। ਜੇ ਅੱਜ ਦੀਆਂ ਖਬਰਾਂ ਦੀ ਗੱਲ ਕਰੀਏ ਤਾਂ ਅੱਜ ਦੀਆਂ ਖਬਰਾਂ ਦੇ ਵਿੱਚ ਪਹਿਲੀ ਤੇ ਅਹਿਮ ਗੱਲ ਆਪਾਂ ਲਵਾਂਗੇ ਕਿਸਾਨਾਂ ਨੂੰ ਲੈ ਕੇ, ਕਿਉਂਕਿ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਸੜਕਾਂ ਤੇ, ਖਾਸ ਕਰਕੇ ਸ਼ੰਭੂ ਤੇ ਬਾਰਡਰ ਤੇ ਬੈਠੇ ਹੋਏ ਨੇ। ਉਹਨਾਂ ਵੱਲੋਂ ਸਿਰਫ ਤੇ ਸਿਰਫ ਆਪਣੀਆਂ ਮੰਗਾਂ ਹੀ ਮੰਗੀਆਂ ਜਾ ਰਹੀਆਂ ਨੇ ਕਿ ਐਮਐਸਪੀ ਪ੍ਰੋਪਰ ਤਰੀਕੇ ਦੇ ਨਾਲ ਲਾਗੂ ਕੀਤੀ ਜਾਵੇ ਜਾਂ ਕੁਝ ਹੋਰ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਉਹ ਵਾਰ-ਵਾਰ ਕੇਂਦਰ ਸਰਕਾਰ ਦੇ ਤਰਲੇ ਕਰ ਰਹੇ ਨੇ ਕਿ ਇੰਨੀਆਂ ਵੀ ਨਾਜਾਇਜ਼ ਮੰਗਾਂ ਨਹੀਂ ਹੈਗੀਆਂ ਜਿਹੜੀਆਂ ਅਸੀਂ ਮੰਗ ਰਹੇ ਹਾਂ। ਪਰ ਹੁਣ ਇਸ ਮਾਮਲੇ ਦੇ ਵਿੱਚ ਜਦੋਂ ਤੋਂ ਸੁਪਰੀਮ ਕੋਰਟ ਨੇ ਦਖਲ ਦਿੱਤਾ ਤਾਂ ਉਦੋਂ ਤੋਂ ਲੱਗਦਾ ਹੈ ਕਿ ਕੁਛ ਨਾ ਕੁਛ ਤਾਂ ਹੁਣ ਕਿਸਾਨਾਂ ਦਾ ਬਣਨ ਵਾਲਾ, ਕਿਉਂਕਿ ਸੁਪਰੀਮ ਕੋਰਟ ਨੇ ਹੁਣ ਪੰਜਾਬ ਤੇ ਹਰਿਆਣਾ ਦੋਵੇਂ ਸੂਬਿਆਂ ਨੂੰ ਫਿਰ ਤੋਂ ਝਾੜ ਪਾਈ ਹੈ। ਉਹਨਾਂ ਨੇ ਕਿਹਾ ਕਿ ਇੱਕ ਕਮੇਟੀ ਬਣਾਈ ਜਾਵੇ ਤਾਂ ਦੱਸਿਆ ਜਾਵੇ ਤੇ ਇਹਨਾਂ ਦੀਆਂ ਜਿਹੜੀਆਂ ਐਮਐਸਪੀ ਦੀ ਜਿਹੜੀ ਮੰਗ ਹੈ ਕਮ ਸੇ ਕਮ ਉਸ ਨੂੰ ਤਾਂ ਜ਼ਰੂਰ ਵੇਖਿਆ ਜਾਵੇ ਕਿ ਉਸ ਨੂੰ ਛੇਤੀ ਤੋਂ ਛੇਤੀ ਲਾਗੂ ਕੀਤਾ ਜਾਵੇ। ਤਾਂ ਹੁਣ ਮੁੜ ਤੋਂ ਜਿਹੜੀ ਸੁਣਵਾਈ ਹੈ ਉਹ ਬਾਰਾਂ ਅਗਸਤ ਨੂੰ ਹੋਵੇਗੀ, ਪਰ ਪੂਰੀ ਖਬਰ ਦੇ ਵਿਸਤਾਰ ਦੇ ਲਈ ਅਸੀਂ ਪਹੁੰਚਾਂਗੇ ਸਿੱਧੂ ਸਾਹਿਬ ਵੱਲ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ ਕਿ ਸੁਪਰੀਮ ਕੋਰਟ ਕਿਸਾਨਾਂ ਦੇ ਹੱਕ ਦੇ ਵਿੱਚ ਆ ਗਈ ਹੈ?
ਨਵਦੀਪ, ਸੁਪਰੀਮ ਕੋਰਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕੇਂਦਰ ਸਰਕਾਰ ਹੈ, ਪੰਜਾਬ ਹਰਿਆਣਾ ਸਰਕਾਰ ਹੈ, ਦੇਖੋ ਕਿੰਨੀਆਂ ਜਿਹੜੀਆਂ ਤਾਕਤਵਰ ਧਿਰਾਂ ਹੈ ਇਸ ਮਾਮਲੇ ਨਾਲ ਜੁੜੀਆਂ ਤੇ ਇੱਕ ਪਾਸੇ ਗਰੀਬ ਕਿਸਾਨ ਹੈ।
ਹੂੰ
ਅਹਿਮ ਗੱਲ ਨਵਦੀਪ ਇਹ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਆਪਣੇ ਮੰਗਾਂ ਲਈ ਲਗਾਤਾਰ ਅੰਦੋਲਨ ਕਰ ਰਹੇ ਹੈ। ਕਦੇ ਦਿੱਲੀ ਜਾ ਕੇ ਬੈਠੇ, ਕਦੇ ਸ਼ੰਭੂ ਖਨੌਰੀ ਬਾਰਡਰ ਤੇ ਬੈਠੇ ਹੈ ਔਰ ਉਹਨਾਂ ਨੂੰ ਹਰ ਥਾਂ ਤੋਂ ਦੁਰਕਾਰਨ ਇੱਕ ਬੜਾ ਮਾੜਾ ਸ਼ਬਦ ਹੈ, ਮੈਂ ਇਸ ਕਰਕੇ ਵਰਤ ਰਿਹਾ ਕਿ ਇੱਦਾਂ ਹੀ ਵਤੀਰਾ ਕੀਤਾ ਜਾਂਦਾ ਕਿਸਾਨਾਂ ਨਾਲ। ਉਹ ਦਿੱਲੀ ਗਏ ਤਾਂ ਦਿੱਲੀ ਤੋਂ ਦੁਰਕਾਰਨ ਦੀ ਕੋਸ਼ਿਸ਼ ਕੀਤੀ ਗਈ, ਕਿਤੇ ਉਹਨਾਂ ਆਲੇ ਦੁਆਲੇ ਸਰੀਏ ਗੱਡੇ ਗਏ, ਕਦੇ ਉਹਨਾਂ ਤੇ ਹਮਲੇ ਹੋਏ, ਕਦੇ ਉਹਨਾਂ ਨੂੰ ਖਾਲਿਸਤਾਨੀ ਕਿਹਾ, ਕਦੇ ਵੱਖਵਾਦੀ ਕਿਹਾ। ਜਾਣੀ ਜੋ ਸ਼ਬਦ ਸਾਡੇ ਕੋਲੋਂ ਮਿਲ ਸਕਦੇ ਆ ਅਸੀਂ ਕਿਸਾਨਾਂ ਬਾਰੇ ਇਸਤੇਮਾਲ ਕੀਤੇ।
ਹੂੰ
ਇਹ ਦੇਸ਼ ਦੇ ਜਿਹੜੇ ਪਾਰਲੀਮੈਂਟ ਦੇ ਜੁੜੇ ਹੋਏ ਲੋਕ ਆ ਉਹਨਾਂ ਵੱਲੋਂ ਵੀ ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ, ਪਾਰਟੀਆਂ ਵੱਲੋਂ ਕੀਤੀਆਂ ਗਈਆਂ। ਹੁਣ ਜੇ ਸ਼ੰਭੂ ਦੇ ਖਨੌਰੀ ਬਾਰਡਰ ਦੇ ਉੱਤੇ ਆ ਕੇ ਬੈਠੇ ਤਾਂ ਇੱਥੇ ਵੀ ਮੈਂ ਆਪ ਬੀਇੰਗ ਏ ਜਰਨਲਿਸਟ ਰਿਪੋਰਟਿੰਗ ਕਰਨ ਦਾ ਮੈਨੂੰ ਮੌਕਾ ਮਿਲਿਆ, ਮੈਂ ਗਿਆ। ਇਸ ਤਰ੍ਹਾਂ ਦਾ ਯੁੱਧ ਲੱਗਿਆ ਸੀ ਜਿਵੇਂ ਕੋਈ ਕਿਸੇ ਦੂਜੇ ਮੁਲਕ ਨਾਲ ਲੜਾਈ ਲੱਗੀ ਹੋਵੇ। ਦੇ ਅਥਰੂ ਗੈਸ ਦੇ ਗੋਲੇ ਤੇ ਗੋਲੇ, ਦੇ ਗੋਲੇ ਤੇ ਗੋਲੇ ਜਿਹੜਾ ਹੈਗਾ, ਤੇ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ ਔਰ ਉਹਦੇ ਬਾਰੇ ਕੋਈ ਇਹ ਕਹਿਣ ਨੂੰ ਤਿਆਰ ਨਹੀਂ ਕਿ ਕਿਹਦੀ ਗੋਲੀ ਨਾਲ ਮੌਤ ਹੋਈ ਹੈ, ਕਿਤੇ ਕਿਹਾ ਜਾ ਰਿਹਾ ਕਿਸਾਨਾਂ ਵਾਲੇ ਪਾਸਿਓਂ ਆਈ ਹੈ। ਇਸ ਤਰ੍ਹਾਂ ਦੀ ਤਰਾਸਦੀ ਹੈ, ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਉਸ ਧਿਰ ਦਾ ਜਿਸ ਨੂੰ ਮੈਂ ਕਿਹਾ ਕਿ ਉਹ ਗਰੀਬ ਕਿਸਾਨ ਜਿਹੜੇ ਲੜਾਈ ਲੜ ਰਹੇ ਆ, ਉਹਨਾਂ ਦੀ ਕੀ ਹਾਲਤ ਹੋਏਗੀ। ਬੀਇੰਗ ਏ ਜਰਨਲਿਸਟ ਨਵਦੀਪ, ਆਪਾਂ ਦੇਖੋ ਇਹ ਗੱਲ ਕਹਿ ਸਕਦੇ ਹਾਂ ਕਿ ਸਾਡੇ ਵੀ ਕਿਸਾਨਾਂ ਬਾਰੇ ਇਹਨਾਂ ਦੇ ਮੁੱਦੇ ਤੇ ਬੋਲਦਿਆਂ ਬੋਲਦਿਆਂ ਸਾਡੇ ਵੀ ਗਲੇ ਕੱਸ ਗਏ ਹੋਣੇ ਆ।
ਹੂੰ
ਇੰਨੇ ਲੰਬੇ ਸਮੇਂ ਤੋਂ ਅਸੀਂ ਕਿਸਾਨਾਂ ਦੀ ਗੱਲ ਕਰਦੇ ਆ ਰਹੇ ਹਾਂ, ਹੱਲ ਕੋਈ ਨਹੀਂ ਨਿਕਲ ਰਿਹਾ।
ਜੀ।
ਚਾਹੇ ਇਲੈਕਟ੍ਰੋਨਿਕ ਮੀਡੀਆ ਹੈ, ਪ੍ਰਿੰਟ ਮੀਡੀਆ ਹੈ, ਲਗਾਤਾਰ ਅਸੀਂ ਕਵਰੇਜ ਕਰਦੇ ਆ ਰਹੇ ਹਾਂ, ਪਰ ਸੁਣਵਾਈ ਕੋਈ ਨਹੀਂ।
ਹੂੰ ਹੂੰ
ਹੁਣ ਸੁਪਰੀਮ ਕੋਰਟ ਨੇ ਫਿਰ ਦੇਖੋ ਆਖਰ ਜਿਹੜਾ ਪੂਣੀ ਦੀ ਤੰਦ ਦੀ ਤਰ੍ਹਾਂ ਕਿੱਥੋਂ ਸ਼ੁਰੂ ਕਰਨੀ ਆ ਗੱਲ। ਹਰ ਵਾਰੀ ਪਹਿਲਾਂ ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਐਮਐਸਪੀ ਦੇ ਮੁੱਦੇ ਤੇ ਕਮੇਟੀ ਬਣਾਈ ਗਈ ਹੈ, ਕਮੇਟੀ ਕਿਸਾਨਾਂ ਦੀ ਗੱਲ ਸੁਣੇਗੀ, ਕਿਸਾਨਾਂ ਨੂੰ ਨੁਮਾਇੰਦੇ ਦੇਣ ਲਈ ਕਿਹਾ ਗਿਆ। ਸਾਰੀ ਕਮੇਟੀ 'ਚ ਸਰਕਾਰੀ ਬੰਦੇ ਭਰ ਲਏ, ਦੋ ਤਿੰਨ ਕਿਸਾਨਾਂ ਨੂੰ ਕਿਹਾ ਜਥੇਬੰਦੀਆਂ ਨੂੰ ਕਿ ਤੁਸੀਂ ਵੀ ਆਪਣੇ ਨੁਮਾਇੰਦੇ ਦੇ ਦਿਓ, ਜਾਣੀ ਇੱਕ ਖਾਨਾ ਪੂਰਤੀ। ਹੁਣ ਸੁਪਰੀਮ ਕੋਰਟ ਨੇ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਸ਼ੰਭੂ ਬਾਰਡਰ ਹੈ ਜਿਹੜਾ, ਖਨੌਰੀ ਬਾਰਡਰ ਹੈ, ਕਿਉਂ ਨਹੀਂ ਖੋਲ੍ਹਦੇ, ਕਿਉਂ ਪਰੇਸ਼ਾਨੀ? ਉਹਦੇ ਲਈ ਵੀ ਕਈ ਵਾਰੀ ਵਪਾਰੀਆਂ ਨੂੰ ਗਲ ਪਾਇਆ ਜਾਂਦਾ ਹੈ, ਕਈ ਵਾਰੀ ਹੋਰਾਂ ਵਰਗਾਂ ਨੂੰ ਪਾਇਆ ਜਾਂਦਾ ਹੈ ਜੀ ਕਿਸਾਨ ਹੀ ਜ਼ਿੰਮੇਵਾਰ ਹੈ।
ਹੂੰ
ਉਹਨਾਂ ਨੂੰ ਐਂ ਲੱਗਦਾ ਕਿ ਕਿਸਾਨ ਰਸਤੇ ਰੋਕਦੇ ਆ। ਕਿਸਾਨ ਦੁਹਾਈਆਂ ਦਿੰਦੇ ਕਿ ਅਸੀਂ ਰਸਤੇ ਨਹੀਂ ਰੋਕੇ, ਰਸਤੇ ਤਾਂ ਸਰਕਾਰ ਨੇ ਰੋਕੇ ਆ, ਹਰਿਆਣਾ ਸਰਕਾਰ ਨੇ ਰੋਕਿਆ।
ਜੀ।
ਅਸੀਂ ਤਾਂ ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੇ ਸੀ, ਆਪਣੀ ਆਵਾਜ਼ ਦੱਸਣੀ ਚਾਹੁੰਦੇ ਸੀ, ਕਿਉਂ ਨਹੀਂ ਸਾਡੀ ਸੁਣਵਾਈ ਹੁੰਦੀ? ਰੋਕਿਆ ਹਰਿਆਣਾ ਨੇ ਹੈ, ਬਦਨਾਮ ਜਿਹੜਾ ਹੈਗਾ ਕਿਸਾਨਾਂ ਨੂੰ ਕੀਤਾ ਜਾ ਰਿਹਾ। ਪਹਿਲਾਂ ਹਾਈ ਕੋਰਟ ਨੇ ਇਸ ਦਾ ਨੋਟਿਸ ਲਿਆ, ਹਾਈ ਕੋਰਟ ਦੇ ਖਿਲਾਫ ਜਿਹੜਾ ਮਾਮਲਾ ਹਰਿਆਣਾ ਵੱਲੋਂ ਹੀ ਸੁਪਰੀਮ ਕੋਰਟ ਚਲੇ ਗਏ ਕਿ ਜੀ ਹਾਲਾਤ ਇਹੋ ਜਿਹੇ ਆ, ਬਾਰਡਰ ਕਿਵੇਂ ਖੁੱਲ੍ਹ ਸਕਦਾ। ਜਾਣੀ ਸ਼ੰਭੂ ਤੇ ਖਨੌਰੀ ਬਾਰਡਰ ਨਾ ਹੋਇਆ, ਪਾਕਿਸਤਾਨ ਨਾਲ ਲੱਗਦਾ ਬਾਰਡਰ ਹੋਇਆ ਕਿ ਖੁੱਲ੍ਹ ਗਿਆ ਤਾਂ ਪਤਾ ਨਹੀਂ ਕੀ ਹੋ ਜਾਏਗਾ। ਕਿਸਾਨ ਤੁਹਾਡੇ ਮੁਲਕ ਦੇ ਵਾਸੀ ਹੈ, ਅਨਾਜ ਨਾਲ ਸਾਰੇ ਮੁਲਕ ਦਾ ਪੇਟ ਭਰਦੇ। ਮੈਂ ਕਹਿੰਦਾ ਕਿ ਵੈਸੇ ਤਾਂ ਚਲੋ ਸਾਰੇ ਵਰਗ ਆਪਣੀ ਆਪਣੀ ਜਗ੍ਹਾ ਤੇ ਕੰਮ ਕਰਦੇ ਹੋਣਗੇ, ਪਰ ਇਸ ਦੇਸ਼ ਦੇ ਅੰਦਰ ਕਿਸਾਨਾਂ ਨਾਲੋਂ ਵੱਧ ਕੋਈ ਦਰਵੇਸ਼ ਹੋ ਸਕਦਾ ਹੈ? ਬਾਰਿਸ਼ਾਂ ਪੈਣ, ਗੜੇ ਪੈਣ, ਅੱਤ ਦੀ ਗਰਮੀ ਹੋਏ, ਸਰਦੀ ਹੋਵੇ, ਪੂਰੇ ਦਾ ਪੂਰਾ ਟੱਬਰ ਕਿਸਾਨਾਂ ਦਾ ਆਪਣੀ ਪੈਦਾਵਾਰ ਲਈ ਲੱਗਿਆ ਹੁੰਦਾ ਹੈ। ਕਦੇ ਫਸਲ ਦੀ ਗੱਲ ਕਰਦੇ ਆ, ਕਦੇ ਡੰਗਰ ਸਾਂਭਣ ਦੀ ਗੱਲ ਕਰਦੇ ਆ, ਤੇ ਫਿਰ ਬਦਨਾਮੀ ਵੀ, ਖਤਰਾ ਵੀ ਉਹਨਾਂ ਤੋਂ ਹੀ।
ਹੂੰ ਜੀ।
ਇਹ ਗੱਲ ਸਮਝ ਤੋਂ ਬਾਹਰ ਹੈ, ਜਿਹੜੇ ਕਿਸਾਨ ਦੇ ਬੇਟੇ ਜਾ ਕੇ ਸਰਹੱਦਾਂ ਦੀ ਰਾਖੀ ਕਰਦੇ ਆ, ਸ਼ਹਾਦਤਾਂ ਦਿੰਦੇ ਆ, ਆਪਾਂ ਹਰ ਰੋਜ਼ ਦੇਖਦੇ ਆ।
ਹੂੰ
ਹਰਿਆਣੇ ਦੀ ਗੱਲ ਕਰ ਲਓ, ਪੰਜਾਬ ਦੀ ਗੱਲ ਕਰ ਲਓ, ਮੇਰਾ ਖਿਆਲ ਹੈ ਕੋਈ ਨਾ ਕੋਈ ਦਿਨ ਇਹ ਤਾਂ ਆਉਂਦਾ ਹੀ ਰਹਿੰਦਾ ਹੈ ਜਦੋਂ ਕੋਈ ਨੌਜਵਾਨ ਸਾਡਾ ਸ਼ਹਾਦਤ, ਚਾਹੇ ਹਰਿਆਣੇ ਦਾ ਚਾਹੇ ਪੰਜਾਬ ਦਾ, ਸ਼ਹਾਦਤਾਂ ਦਿੰਦੇ ਆ।
ਜੀ।
ਪਰ ਫਿਰ ਵੀ ਇਹ ਕਿਹਾ ਜਾਵੇ ਕਿ ਜੇ ਬਾਰਡਰ ਖੁੱਲ੍ਹ ਗਏ ਤਾਂ ਇਸ ਦੇਸ਼ ਲਈ ਪਤਾ ਨਹੀਂ ਕੀ ਖਤਰਾ ਖੜ੍ਹਾ ਹੋ ਜਾਏਗਾ। ਜਾਣੀ ਕਿਸਾਨਾਂ ਕੋਲੋਂ ਖਤਰਾ ਕਿਉਂ? ਇੱਕ ਤਾਂ ਇੱਕ ਪੂਰੇ ਵਰਗ ਦੇ ਖਿਲਾਫ ਹੀ ਇੱਕ ਨਫ਼ਰਤ ਦੀ ਭਾਵਨਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਹੀ ਮੰਦਭਾਗੀ ਗੱਲ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਜਿਵੇਂ ਉਹ ਵਿਲੀਨ ਹੁੰਦੇ ਆ, ਇਸ ਢੰਗ ਦੇ ਨਾਲ ਉਹਨਾਂ ਨੂੰ ਪੇਸ਼ ਕਰਨਾ ਕਿ ਵੀ ਬਾਰਡਰ ਖੋਲ੍ਹੇ ਤਾਂ ਪਤਾ ਨਹੀਂ ਕੀ ਹੋਏਗਾ।
ਹੂੰ ਜੀ ਹੂੰ
ਹੁਣ ਸੁਪਰੀਮ ਕੋਰਟ ਨੇ ਫੇਰ ਇਹ ਗੱਲ ਕਹੀ ਹੈ ਕਿ ਤੁਸੀਂ ਜਿਹੜੀ ਕਿਸਾਨਾਂ ਤੱਕ ਪਹੁੰਚ ਕਰੋ, ਇੱਕ ਨਿਰਪੱਖ ਕਿਸਮ ਦੀ ਕਮੇਟੀ ਬਣਾਓ। ਬਿਲਕੁਲ ਵਾਜਬ ਗੱਲ ਹੈ। ਅਦਾਲਤਾਂ ਕਹਿੰਦੀਆਂ ਜੇ ਕਮੇਟੀ 'ਚ ਮੰਤਰੀ ਆਉਣੇ ਆ ਜਾਂ ਭਾਜਪਾ ਦੀ ਚਾਹਤ ਵਾਲੇ ਨੁਮਾਇੰਦੇ ਆਉਣੇ ਆ, ਉਹ ਤਾਂ ਪਿਛਲੇ ਕਈ ਸਾਲਾਂ ਤੋਂ ਚੱਲ ਹੀ ਰਿਹਾ।
ਜੀ।
ਇਸੇ ਕਰਕੇ ਅਦਾਲਤਾਂ ਕਹਿੰਦੀਆਂ ਕਿ ਨਿਰਪੱਖ ਕਮੇਟੀ ਬਣਾਓ ਜਿਹਦੇ ਤੇ ਭਰੋਸੇਯੋਗਤਾ ਹੋਵੇ। ਅਦਾਲਤਾਂ ਨੇ ਕਿਹਾ ਕਿ ਸਭ ਤੋਂ ਵੱਡਾ ਸਵਾਲ ਹੈ ਭਰੋਸੇਯੋਗਤਾ ਨਹੀਂ।
ਹੂੰ
ਭਰੋਸੇਯੋਗਤਾ ਕਿਉਂ ਨਹੀਂ? ਕਿ ਜੋ ਕੁਝ ਕਿਹਾ ਜਾਂਦਾ ਕਿਸਾਨਾਂ ਨੂੰ ਉਹਦੇ ਤੇ ਅਮਲ ਨਹੀਂ ਹੁੰਦਾ, ਜਿਹਦੇ ਕਰਕੇ ਭਰੋਸੇਯੋਗਤਾ ਨਹੀਂ। ਹੁਣ ਫੇਰ ਪੰਜਾਬ ਤੇ ਹਰਿਆਣਾ ਸਰਕਾਰਾਂ ਦੀ ਖਿਚਾਈ ਕੀਤੀ ਗਈ ਹੈ ਕਿ ਤੁਸੀਂ ਕਮੇਟੀ ਕਿਉਂ ਨਹੀਂ ਬਣਾਉਂਦੇ, ਨਿਰਪੱਖ ਜਿਹੜੇ ਹੈਗੇ ਆ ਕੁਝ ਹਸਤੀਆਂ ਦੀ ਕਮੇਟੀ ਬਣਾਈ ਜਾਵੇ ਜਿਹੜੀ ਕਿਸਾਨਾਂ ਕੋਲੇ ਜਾ ਕੇ ਉਹਨਾਂ ਦੇ ਮੁੱਦਿਆਂ ਨਾਲ ਗੱਲਬਾਤ ਕਰੇ, ਪਹੁੰਚ ਕਰੇ, ਮਾਮਲੇ ਨਿਬੜਨੇ ਚਾਹੀਦੇ।
ਜੀ
ਹਾਂ, ਇਹ ਜ਼ਰੂਰ ਅਦਾਲਤ ਵੱਲੋਂ ਇਹ ਵੀ ਕਿਹਾ ਗਿਆ ਕਿਸਾਨਾਂ ਵਾਸਤੇ ਵੀ ਕਿ ਉਹਨਾਂ ਦੇ ਟਰੈਕਟਰ ਹੈ, ਹੋਰ ਮਸ਼ੀਨਾਂ, ਜਿਹੜੇ ਸੰਦ ਖੇਤਾਂ 'ਚ ਹੋਣੇ ਚਾਹੀਦੇ, ਉਹ ਸੜਕਾਂ 'ਤੇ ਆ ਕੇ ਕਿਉਂ ਖੜ੍ਹੇ ਆ? ਕਿਸਾਨ ਕਹਿੰਦੇ ਅਸੀਂ ਤਾਂ ਮਜਬੂਰੀ 'ਚ ਲੈ ਕੇ ਖੜ੍ਹੇ ਹਾਂ।
ਹੂੰ
ਆਪਾਂ ਸਾਰੇ ਜਾਣਦੇ ਹਾਂ ਪਿਛਲਾ ਜ਼ਮਾਨਾ ਹੁੰਦਾ ਸੀਗਾ, ਕਦੇ ਲੋਕ ਊਂਠਾਂ 'ਤੇ ਜਾਂਦੇ ਸੀ, ਘੋੜਿਆਂ 'ਤੇ ਜਾਂਦੇ ਸੀ। ਹੁਣ ਊਂਠਾਂ 'ਤੇ ਘੋੜਿਆਂ ਦੀ ਥਾਂ 'ਤੇ ਟਰੈਕਟਰ ਆ ਗਏ। ਟਰੈਕਟਰ ਤਾਂ ਕਿਸਾਨ ਦਾ ਊਂਠ ਤੇ ਘੋੜਾ ਹੀ ਹੈ ਨਾ, ਉਹਦੇ 'ਤੇ ਜਾਂਦੇ ਆ ਉਹ। ਇਹਦੇ 'ਤੇ ਜਿਹੜੇ ਨਹੀਂ, ਜਿਹੜੇ ਲੋਕ ਵੱਡੀਆਂ ਵੱਡੀਆਂ ਗੱਡੀਆਂ 'ਚ ਸਫ਼ਰ ਕਰਦੇ ਆ, ਹਵਾਈ ਜਹਾਜ਼ਾਂ 'ਚ ਸਫ਼ਰ ਕਰਦੇ ਆ, ਉਹਨਾਂ ਨੂੰ ਐਂ ਲੱਗਦਾ ਕਿ ਟਰੈਕਟਰ ਵਾਲਿਆਂ ਤੋਂ ਵੀ ਡਰ ਆਉਣ ਲੱਗ ਗਿਆ ਕਿ ਟਰੈਕਟਰ 'ਤੇ ਜਾਣ ਵਾਲਾ ਵਿਅਕਤੀ ਪਤਾ ਨਹੀਂ ਕੋਈ ਖਤਰਨਾਕ ਹੈ, ਕਿਉਂਕਿ ਟਰੈਕਟਰ 'ਤੇ ਕਦੇ ਕੋਈ ਬੈਠਿਆ ਹੋਵੇ ਤਾਂ ਪਤਾ ਹੋਵੇ ਨਾ ਕਿ ਟਰੈਕਟਰ ਤਾਂ ਕਿਸਾਨ ਦੀ ਇੱਕ ਸਵਾਰੀ ਹੈ, ਉਹਨੇ ਜਾਣਾ ਹੀ ਜਾਣਾ।
ਹੂੰ ਜੀ ਹੂੰ
ਹੁਣ ਇੰਨੇ ਦਿਨ ਲੰਬਾ ਉਹ ਗੱਡੀਆਂ ਲੈ ਕੇ ਤਾਂ ਬੈਠ ਨਹੀਂ ਸਕਦੇ, ਨਾ ਬੱਸਾਂ 'ਚ ਬੈਠ ਸਕਦੇ, ਨਾ ਹਵਾਈ ਜਹਾਜ਼ ਸਫ਼ਰ ਕਰ ਸਕਦੇ ਆ। ਜਾਣ ਤੁਸੀਂ ਉਹਨਾਂ ਨੂੰ ਦਿੰਦੇ ਨਹੀਂ, ਸਵਾਲ ਉਠਾ ਰਹੇ ਹੋ ਟਰੈਕਟਰ 'ਤੇ।
ਹੂੰ
ਜਿਹੜਾ ਅਸਲ ਮੁੱਦਾ ਤਾਂ ਇਹ ਹੈ ਕਿ ਕਿਸਾਨਾਂ ਦਾ ਮਸਲਾ ਕਿਸਾਨਾਂ ਦਾ ਮਸਲਾ ਟਰੈਕਟਰ ਨਹੀਂ ਹੈ, ਟਰੈਕਟਰ ਤੇ ਟਰਾਲੀਆਂ ਨਹੀਂ ਕਿ ਟਰੈਕਟਰ ਤੇ ਟਰਾਲੀਆਂ ਹਟਾਏ ਜਾਣ ਤਾਂ ਦੇਸ਼ ਦਾ ਮਸਲਾ ਹੱਲ ਹੋ ਜਾਏਗਾ।
ਹੂੰ
ਮਸਲਾ ਤਾਂ ਕਿਸਾਨਾਂ ਦੇ ਜਿਹੜੇ ਮੁੱਦੇ ਆ, ਪ੍ਰੋਬਲਮ ਹੈਗੀਆਂ, ਉਹਨਾਂ ਦੀ ਸੁਣਵਾਈ ਹੋਊਗੀ, ਉਹਨਾਂ ਨਾਲ ਹੱਲ ਹੋਣੀ ਹੈ।
ਜੀ।
ਸੁਪਰੀਮ ਕੋਰਟ ਨੇ ਵੀ ਇਹੀ ਗੱਲ ਕਹੀ ਹੈ ਕਿ ਇਹੋ ਜਿਹੀ ਕਮੇਟੀ ਬਣੇ ਜਿਹੜੀ ਸੁਣਵਾਈ ਹੋਵੇ, ਮਸਲੇ ਦਾ ਹੱਲ ਹੋਵੇ। ਸੋ ਅਸਲ ਗੱਲ ਇਹ ਹੈ ਕਿ ਕਿਸਾਨਾਂ ਨੂੰ ਉੱਥੋਂ ਹਟਾਉਣ ਦੇ ਨਾਲ, ਟਰੈਕਟਰ ਭਜਾਉਣ ਦੇ ਨਾਲ, ਜਿਹੜਾ ਹੈਗਾ ਉਹਨਾਂ ਦੇ ਤੰਬੂ ਉਖੇੜਨ ਦੇ ਨਾਲ, ਉਹਨਾਂ ਨੂੰ ਬਦਨਾਮ ਕਰਨ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਕਿਸਾਨਾਂ ਦੀ ਗੱਲ ਤਾਂ ਸੁਣੀ ਜਾਣੀ ਹੈ, ਜੇ ਸੁਣੋਗੇ ਤਾਂ ਤਾਂ ਹੀ ਮਸਲੇ ਦਾ ਹੱਲ ਹੋਏਗਾ। ਇਹ ਗੱਲ ਤੈਅ ਹੈ, ਇਸ ਮੁਲਕ 'ਚ ਇੱਕ ਗੱਲ ਤੈਅ ਹੋ ਹੀ ਗਈ ਹੈ ਕਿ ਜਦ ਤੱਕ ਕਿਸਾਨਾਂ ਦੀ ਸੁਣਵਾਈ ਨਹੀਂ ਹੋਏਗੀ, ਉਹ ਲੱਗਦਾ ਪਿੱਛੇ ਹਟਣ ਵਾਲੇ ਨਹੀਂ, ਚਾਹੇ ਉਹਨੂੰ ਵੱਖਵਾਦੀ ਕਹੋ, ਚਾਹੇ ਦੇਸ਼ ਵਿਰੋਧੀ ਕਹੋ, ਜੋ ਮਰਜ਼ੀ ਕਹੋ।
ਹੂੰ ਜੀ
ਦੇਸ਼ ਦੇ ਕਿਸਾਨਾਂ ਨੇ ਫੈਸਲਾ ਕਰ ਲਿਆ ਕਿ ਜਾਂ ਸਾਡੀ ਗੱਲ ਸੁਣੋ, ਨਹੀਂ ਤਾਂ ਲੜਾਈ ਤੋਂ ਬਗੈਰ ਕੋਈ ਚਾਰਾ ਨਹੀਂ। ਚੰਗੀ ਗੱਲ ਹੈ ਸੁਪਰੀਮ ਕੋਰਟ ਨੇ ਦਖਲ ਦਿੱਤਾ, ਹੁਣ ਜੇ ਮਾਮਲਾ ਨਿਬੜੇ ਤਾਂ ਸਾਰਿਆਂ ਲਈ ਬੜੇ ਸੁੱਖ ਦਾ ਸਾਹ ਆਏਗਾ।
ਜੀ
ਕਿਸਾਨਾਂ ਲਈ ਇਸ ਤੋਂ ਚੰਗੀ ਖਬਰ ਕੀ ਹੋ ਸਕਦੀ ਹੈ, ਜਿਹੜੇ ਘਾਟ ਘਾਟ ਆਪਣੇ ਟੱਬਰ ਛੱਡ ਕੇ, ਕਿਸ ਦਾ ਦਿਲ ਕਰਦਾ ਖਨੌਰੀ ਤੇ ਸ਼ੰਭੂ ਦੇ ਬਾਰਡਰਾਂ ਤੇ ਜਾਂ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਬੈਠਣ ਦਾ?
ਜੀ ਜੀ ਬਿਲਕੁਲ।
ਨਵਦੀਪ।
ਤੇ ਇਸ ਦੇ ਨਾਲ ਹੀ ਅਸੀਂ ਵਧਾਂਗੇ ਅਗਲੀ ਖਬਰ ਵੱਲ। ਕੱਲ ਵੀ ਦਰਸ਼ਕਾਂ ਨੂੰ ਦੱਸਿਆ ਸੀਗਾ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਪੈਰਿਸ ਦੇ ਵਿੱਚ ਜੋ ਓਲੰਪਿਕਸ ਹੋ ਰਹੀਆਂ ਨੇ, ਉੱਥੇ ਜਾਣ ਦੇ ਲਈ ਕੇਂਦਰ ਨੂੰ ਪੱਤਰ ਲਿਖਿਆ ਗਿਆ ਤੇ ਕਿਹਾ ਹੈ ਕਿ ਮੈਂ ਹਾਕੀ ਟੀਮ ਦੀ ਹੌਸਲਾ ਅਫਜ਼ਾਈ ਲਈ ਉੱਥੇ ਜਾਣਾ ਚਾਹੁੰਦਾ ਹਾਂ। ਪਰ ਅੱਜ ਦਰਸ਼ਕਾਂ ਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਗਿਆ ਤੇ ਉਹਨਾਂ ਵੱਲੋਂ ਹਵਾਲਾ ਦਿੱਤਾ ਗਿਆ ਕਿ ਤੁਸੀਂ ਪੱਤਰ ਲਿਖਣ ਦੇ ਵਿੱਚ ਬੜੇ ਲੇਟ ਹੋ ਗਏ ਹੋ। ਕੀ ਕਹਿਣਾ ਚਾਹੋਗੇ?
ਨਵਦੀਪ, ਅੱਜ ਇਤਫਾਕ ਦੀ ਗੱਲ ਕਹੀਏ, ਜਿਹੜੀਆਂ ਤੁਸੀਂ ਖਬਰਾਂ ਸਵਾਲ ਲੈ ਰਹੇ ਹੋ ਉਹ ਸਾਰੇ ਹੀ ਬੜੇ ਨਾ ਚੁਭਵੇਂ ਸਵਾਲ ਹੈ, ਦੁਖਦਾਈ ਸਵਾਲ।
ਹੂੰ
ਆਪਾਂ ਕਿਸਾਨਾਂ ਦੀ ਗੱਲ ਕੀਤੀ, ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਜੋ ਉਹਨਾਂ ਨਾਲ ਹੋ ਰਹੀ ਹੈ।
ਬਿਲਕੁਲ।
ਹੁਣ ਮੁੱਖ ਮੰਤਰੀ Bhagwantmann ਦੀ ਆਪਾਂ ਗੱਲ ਕਰਦੇ ਹਾਂ, ਮੈਂ ਕਹਿੰਦਾ ਕਿਸੇ ਸੂਬੇ ਦੇ ਮੁੱਖ ਮੰਤਰੀ ਨਾਲ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਉਹ ਆਪਣੀ ਟੀਮ ਨੂੰ ਹੱਲਾਸ਼ੇਰੀ ਦੇਣ ਲਈ ਪੈਰਿਸ ਓਲੰਪਿਕ ਜਾਣਾ ਚਾਹੁੰਦਾ ਹੋਵੇ, ਉਹ ਰੋਕ ਦਿੱਤਾ ਗਿਆ ਹੋਵੇ।
ਜੀ,
ਕਿਹਾ ਇਹ ਜਾ ਰਿਹਾ ਕਿ ਜੀ ਤੁਹਾਡੀ ਜਿਹੜੀ ਸੁਰੱਖਿਆ ਦਾ ਮਾਮਲਾ ਹੈ, ਮੁੱਖ ਮੰਤਰੀ ਤੌਰ ਤੇ ਕਹਿੰਦੇ ਦੁਨੀਆ ਭਰ ਦੇ ਜਿਹੜੇ ਪੈਰਿਸ 'ਚ ਲੋਕ ਮੈਚ ਦੇਖਣ, ਜਾਣੀ ਕਿ ਮੁੱਖ ਮੰਤਰੀ ਨੇ ਉੱਥੇ ਜਾ ਕੇ ਦੁਨੀਆ ਭਰ 'ਚ ਘੁੰਮਣਾ ਹੈ। ਇੱਦਾਂ ਲੱਗਦਾ ਕਿ ਜਿਵੇਂ ਆਮ ਲੋਕਾਂ ਜਾ ਕੇ ਦੇਖੋ, ਮੁੱਖ ਮੰਤਰੀ ਨੇ ਵਾਜਬ ਗੱਲ ਕਹੀ ਹੈ, ਕਹਿੰਦਾ ਲੱਗਦਾ ਇਹ ਹੈ ਕਿ ਪ੍ਰਧਾਨ ਮੰਤਰੀ ਨੂੰ ਇਜਾਜ਼ਤ ਹੈ ਵਿਦੇਸ਼ 'ਚ ਜਾਣ ਦੀ। ਕਹਿੰਦੇ ਜੇ ਮੈਂ ਜਾਵਾਂਗਾ ਤਾਂ ਮੇਰੀ ਗੱਲ ਹੋਏਗੀ ਕਿ ਦੁਨੀਆ 'ਚ ਮੇਰੀ ਗੱਲ ਆਏਗੀ ਕਿ ਮੈਂ ਦੇਖੋ ਮੁੱਖ ਮੰਤਰੀ ਤੌਰ ਤੇ ਹੱਲਾਸ਼ੇਰੀ ਥਾਪੜਾ ਦੇਣ ਲਈ ਆਪਣੀ ਟੀਮ ਨੂੰ ਗਿਆ।
ਹੂੰ
ਸ਼ਾਇਦ ਇਸ ਮੁਲਕ ਦਾ ਪਹਿਲਾ ਮੁੱਖ ਮੰਤਰੀ ਹੋਏਗਾ Bhagwantmann ਜੋ ਵਿਦੇਸ਼ 'ਚ ਇਸ ਲਈ ਜਾ ਰਿਹਾ ਸੀ ਕਿ ਆਪਣੀ ਟੀਮ ਨੂੰ ਥਾਪੜਾ ਦੇਣ ਲਈ, ਕਿਉਂਕਿ ਉੱਨੀ ਖਿਡਾਰੀਆਂ ਦੇ ਵਿੱਚੋਂ ਜਿਹੜੇ ਹਾਕੀ ਦੇ ਅੱਜ ਵੀ ਉਹਨਾਂ ਨੇ ਵਧਾਈ ਦਿੱਤੀ ਆਸਟ੍ਰੇਲੀਆ ਦੀ ਜਿਹੜੀ ਟੀਮ ਨੂੰ ਹਰਾਇਆ। ਬਵੰਜਾ ਸਾਲਾਂ ਬਾਅਦ ਹਾਕੀ ਟੀਮ ਨੇ ਆਸਟ੍ਰੇਲੀਆ ਨੂੰ ਹਰਾਇਆ, ਇੱਕ ਇਤਿਹਾਸ ਸਿਰਜਿਆ ਤੇ ਮੁੱਖ ਮੰਤਰੀ ਨੇ ਵਧਾਈ ਦਿੱਤੀ ਹੈ, ਹੋਰਾਂ ਨੇ ਵਧਾਈਆਂ ਦਿੱਤੀਆਂ ਹੋਣਗੀਆਂ।
ਜੀ,
ਇਹੋ ਜਿਹੀ ਟੀਮ ਨੂੰ ਥਾਪੜਾ ਦੇਣ ਲਈ ਜੇ ਮੁੱਖ ਮੰਤਰੀ ਜਾਵੇ, ਇਹ ਸਮਝ ਨਹੀਂ ਲੱਗਦੀ ਕਿ ਉਸ ਨੂੰ ਕਿਉਂ ਰੋਕਿਆ ਗਿਆ।
ਹੂੰ
ਇੱਕ ਵੱਡਾ ਮਾਮਲਾ ਹੈ। ਇਸ ਤਰ੍ਹਾਂ ਦੇ ਮਾਮਲੇ ਫਿਰ ਗੱਲਾਂ ਤੰਦਾਂ ਜੁੜ ਜਾਂਦੀਆਂ ਨਾ ਅੱਗੇ, ਫਿਰ ਉਹ ਕਹਿੰਦੇ ਜੀ ਸਾਨੂੰ ਜਾਣਬੁੱਝ ਕੇ ਰੋਕਿਆ ਜਾਂਦਾ ਹੈ। ਇਹਦੇ ਅਰਵਿੰਦ ਕੇਜਰੀਵਾਲ ਨੇ ਸਿੰਗਾਪੁਰ ਜਾਣ ਦੀ ਇਜਾਜ਼ਤ ਮੰਗੀ ਸੀ, ਉਹਨੂੰ ਰੋਕਿਆ ਗਿਆ। ਇੱਕ ਦੋ ਹੋਰ ਆਗੂ ਹੈ, ਉਹਨਾਂ ਨੂੰ ਰੋਕਿਆ ਗਿਆ।
ਹੂੰ
ਜਿਹਦਾ ਮੁੱਖ ਮੰਤਰੀ ਦੇ ਖਿਲਾਫ ਕੋਈ ਕੇਸ ਹੋਵੇ, ਕੋਈ ਮਾਮਲਾ ਹੋਵੇ, ਕਿ ਪਤਾ ਨਹੀਂ ਇਹ ਨਾ ਹੋਵੇ ਕਿਤੇ ਜਾ ਕੇ ਪੈਰਿਸ 'ਚ ਹੀ ਬੈਠ ਜੇ ਵਾਪਸ ਨਾ ਆਵੇ, ਫਿਰ ਤਾਂ ਸਮਝ ਲੱਗਦੀ ਹੈ। ਤੇ ਜਿਹੜਾ ਮੁੱਖ ਮੰਤਰੀ ਹੱਲਾਸ਼ੇਰੀ ਦੇਣ ਜਾ ਰਿਹਾ ਉਹਨੂੰ ਕਿਉਂ ਰੋਕਿਆ ਗਿਆ?
ਜੀ,
ਜੋ ਫੈਕਟ ਸਾਹਮਣੇ ਸਰਕਾਰਾਂ ਵੱਲੋਂ ਆਏ ਹੈ ਉਹਦੇ ਮੁਤਾਬਕ ਇਹ ਹੈ ਕਿ ਮੁੱਖ ਮੰਤਰੀ ਨੇ ਸਮੇਂ ਸਿਰ ਅਪਲਾਈ ਕੀਤਾ, ਸਮੇਂ ਸਿਰ ਅਰਜ਼ੀ ਦਿੱਤੀ, ਰਿਕੁਐਸਟ ਕੀਤੀ ਵੀ ਕਿ ਮੈਂ ਜਾਣਾ ਚਾਹੁੰਦਾ, ਔਰ ਵਿਦੇਸ਼ ਮੰਤਰਾਲੇ ਨੇ ਐਨ ਇੱਕ ਦਿਨ ਪਹਿਲਾਂ, ਜਦੋਂ ਆਪਾਂ ਗੱਲ ਕਰ ਰਹੇ ਹਾਂ, ਦੇਖੋ ਚਾਰ ਨੂੰ ਮੈਚ ਹੈ, ਤਿੰਨ ਨੂੰ ਜੇ ਦੋ ਨੂੰ ਜਾਂਦੇ ਤਾਂ ਤਾਂ ਹੀ ਉਹ ਪਹੁੰਚ ਸਕਦੇ ਸੀ।
ਹੂੰ
ਐਨ ਇੱਕ ਦਿਨ ਪਹਿਲਾਂ ਜਵਾਬ ਦਿੱਤਾ ਗਿਆ ਕਿ ਭਾਈ ਸਾਹਿਬ ਤੁਸੀਂ ਪੈਰਿਸ ਨਹੀਂ ਜਾ ਸਕਦੇ। ਕਿਉਂ ਨਹੀਂ ਜਾ ਸਕਦੇ? ਕਹਿੰਦੇ ਤੁਹਾਡੀ ਸੁਰੱਖਿਆ ਦਾ ਮਾਮਲਾ। ਹੁਣ ਸੁਰੱਖਿਆ ਦੀ ਮੁੱਖ ਮੰਤਰੀ Bhagwantmann ਬਾਰੇ ਤਾਂ ਬੜੀ ਚਿੰਤਾ ਹੈ।
ਹੂੰ
ਜਦੋਂ ਇਹੀ ਜਿਹੜਾ ਇਸੇ ਪਾਰਟੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹਦੇ ਬਾਰੇ ਪਾਰਟੀ ਚਿੰਤਾ ਕਰਦੀ ਹੈ ਕਿ ਜੇਲ੍ਹ 'ਚ ਬੈਠਾ, ਉਹਦੀ ਸਿਹਤ ਖਰਾਬ ਹੋ ਰਹੀ ਹੈ, ਕੁਝ ਵੀ ਹੋ ਸਕਦਾ ਹੈ, ਤਾਂ ਉਹਨੂੰ ਕਹਿੰਦੇ ਡਰਾਮੇ ਕਰਦਾ।
ਜੀ, ਹੂੰ ਹੂੰ।
ਉਹਦੀ ਸਿਹਤ ਤਾਂ ਚੰਗੀ ਭਲੀ ਹੈ, ਆਪ ਹੀ ਖਾਣਾ ਘਟਾ ਲਿਆ, ਆਪ ਖਾਣਾ ਘੱਟ ਖਾਂਦਾ ਤੇ ਦੋਸ਼ ਸਾਡੇ ਤੇ ਲਾਉਂਦਾ। ਜਾਣੀ ਜੇ ਪਾਰਟੀ ਚਿੰਤਾ ਕਰਦੀ ਹੈ ਆਪਣੇ ਆਗੂ ਦੀ ਜਿਹੜਾ ਜੇਲ੍ਹ 'ਚ ਬੈਠਾ ਉਹਦੀ ਸਿਹਤ ਬਾਰੇ, ਤਾਂ ਉਹਨੂੰ ਕਿਹਾ ਜਾਂਦਾ ਡਰਾਮਾ ਜੇ ਮੁੱਖ ਮੰਤਰੀ ਪੈਰਿਸ ਜਾਣ ਜਾਣਾ ਚਾਹੁੰਦਾ ਹੱਲਾਸ਼ੇਰੀ ਦੇਣ ਲਈ, ਤਾਂ ਉਹ ਕਹਿੰਦੇ ਨਹੀਂ ਨਹੀਂ ਤੇਰੀ ਤਾਂ ਸੁਰੱਖਿਆ ਦਾ ਸਾਨੂੰ ਬੜਾ ਧਿਆਨ ਹੈ, ਕਿਉਂਕਿ ਮੁੱਖ ਮੰਤਰੀ Bhagwantmann ਸਾਰੇ ਦੇਸ਼ ਨੂੰ ਚਾਹੀਦਾ, ਖਾਸ ਤੌਰ ਤੇ ਆਪ ਨੂੰ ਚਾਹੀਦਾ ਔਰ ਜਿਹੜਾ ਦੂਜੀਆਂ ਧਿਰਾਂ ਨੂੰ ਵੀ ਚਾਹੀਦਾ।
ਜੀ।
ਕਹਿੰਦੇ ਇਸ ਕਰਕੇ ਬਹੁਤ ਜ਼ਰੂਰਤ ਹੈ ਤੇਰੀ, ਇਸ ਦੇਸ਼ ਨੂੰ ਕੋਈ ਕੁਝ ਵੀ ਵਾਪਰ ਸਕਦਾ, ਤੇਰੀ ਸੁਰੱਖਿਆ ਦਾ ਖਤਰਾ ਨਹੀਂ ਲੈ ਸਕਦੇ। ਸੋ ਇਸ ਕਰਕੇ ਮੁੱਖ ਮੰਤਰੀ Bhagwantmann ਨੂੰ ਮਨਾ ਕਰ ਦਿੱਤਾ ਗਿਆ। ਜਾਣੀ ਕਿਹੋ ਜਿਹਾ ਪੋਲੀਟੀਕਲ ਤੌਰ ਤੇ ਦੇਖੋ ਇਸ ਮੁਲਕ ਦੇ ਵਿੱਚ ਨਜ਼ਾਰਾ ਹੈਗਾ, ਉਸੇ ਪਾਰਟੀ ਦੇ ਇੱਕ ਮੁੱਖ ਮੰਤਰੀ ਨੂੰ ਜੇਲ੍ਹ 'ਚ ਧੱਕਿਆ ਵਾ, ਉਹ ਕਹਿ ਰਹੇ ਇਹਨੂੰ ਕੁਝ ਹੋ ਜਾਏਗਾ, ਉਹ ਨਾ ਇੱਦਾਂ ਦੀਆਂ ਗੱਲਾਂ ਕਰੋ ਤੇ ਕਹਿੰਦੇ ਨਹੀਂ ਇਹਨੂੰ ਕੁਝ ਨਹੀਂ ਹੋ ਰਿਹਾ।
ਜੀ ਜੀ।
ਦੂਜਾ ਮੁੱਖ ਮੰਤਰੀ ਜਾਣਾ ਚਾਹੁੰਦਾ, ਉਹਨੂੰ ਕਹਿੰਦੇ ਤੈਨੂੰ ਜਾਣ ਨਹੀਂ ਦੇਣਾ, ਇਸ ਕਰਕੇ ਨਹੀਂ ਜਾਣ ਦੇਣਾ ਕਿਉਂਕਿ ਤੇਰੀ ਜਾਨ ਸਾਨੂੰ ਬਹੁਤ ਪਿਆਰੀ ਆ। ਅਜੀਬ ਇਤਫਾਕ ਹੈ
ਜੀ। ਇਤਫਾਕ ਸਿੱਧੂ ਸਾਹਿਬ ਇਹ ਵੀ ਹੈ ਕਿ ਸੁਰੱਖਿਆ ਦੀ ਜੇ ਗੱਲ ਹੁੰਦੀ ਹੈ ਤਾਂ ਕਹਿੰਦੇ ਮੁੱਖ ਮੰਤਰੀ ਪੰਜਾਬ ਨੂੰ ਸੁਰੱਖਿਆ ਮਤਲਬ ਮਿਲਣੀ ਜ਼ਰੂਰੀ ਹੈ ਕਿ ਉਹਦੀ ਸੁਰੱਖਿਆ ਦੇ ਵਿੱਚ ਕੁਝ ਕਮੀ ਨਾ ਰਹਿ ਜਾਵੇ, ਕਿਤੇ ਕੁਝ ਹੋ ਨਾ ਜਾਵੇ। ਪਰ ਉੱਥੇ ਹੀ ਜੇ ਆਪਾਂ ਗੱਲ ਕਰੀਏ ਸਾਡੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ, ਤਾਂ ਉਹ ਹਰ ਹਫਤੇ ਵਿਦੇਸ਼ ਦੌਰੇ ਤੇ ਰਹਿੰਦੇ ਨੇ, ਤਾਂ ਮੈਨੂੰ ਲੱਗਦਾ ਵੀ ਸਿਰਫ ਉਹੀ ਪ੍ਰਧਾਨ ਮੰਤਰੀ ਦੇ ਤੌਰ ਤੇ ਲੋਕਪ੍ਰਿਅਤਾ ਖੱਟਣਾ ਚਾਹੁੰਦੇ ਨੇ ਤੇ ਉਹ ਚਾਹੁੰਦੇ ਨੇ ਕਿ ਹੋਰ ਕੋਈ ਇੱਧਰ ਉੱਧਰ ਨਾ ਜਾਵੇ। ਕੀ ਕਹਿਣਾ ਚਾਹੋਗੇ?
ਬਿਲਕੁਲ, ਮੈਂ ਇਹੀ ਗੱਲ ਜਿਹੜਾ ਪਹਿਲਾਂ ਕਮੈਂਟ ਕਰਕੇ ਹਟਿਆ ਕਿ ਮੁੱਖ ਮੰਤਰੀ Bhagwantmann ਨੇ ਕਹੀ ਹੈ ਬਕਾਇਦਾ ਇਹ ਗੱਲ ਕਿ ਪ੍ਰਧਾਨ ਮੰਤਰੀ ਜਾਵੇ ਤਾਂ ਠੀਕ ਹੈ, ਪ੍ਰਧਾਨ ਮੰਤਰੀ ਹੀ ਇਸ ਮੁਲਕ ਦਾ ਐਸਾ ਵਾਹਿਦ ਨੇਤਾ ਜਿਹੜਾ ਜਾ ਸਕਦਾ। ਕਹਿੰਦੇ ਅਸੀਂ ਜਾਂਦੇ ਹਾਂ ਤਾਂ ਸਾਨੂੰ ਜਾਣ ਤੋਂ ਰੋਕ ਦਿੱਤਾ ਜਾਂਦਾ, ਕਿਉਂਕਿ ਮੁੱਖ ਮੰਤਰੀ Bhagwantmann ਬਾਹਰ ਜਾਏਗਾ, ਮੀਡੀਆ 'ਚ ਉਹਦੀਆਂ ਤਸਵੀਰਾਂ ਆਉਣਗੀਆਂ, ਉਹਦੇ ਬਿਆਨ ਆਉਣਗੇ, ਹੱਲਾਸ਼ੇਰੀ ਦੇ ਬਿਆਨ ਆਉਣਗੇ।
ਹੂੰ ਹੂੰ ਹੂੰ
ਉਹ ਕਹਿੰਦੇ ਭਾਜਪਾ ਜਾਂ ਕੇਂਦਰ ਸਰਕਾਰ ਨਹੀਂ ਚਾਹੁੰਦੇ ਕਿ ਸਾਡੀ ਕੋਈ ਗੱਲ ਦੁਨੀਆ ਦੇ ਵਿੱਚ ਜਾਵੇ, ਗੱਲ ਜਾਣੀ ਚਾਹੀਦੀ ਹੈ ਤੇ ਕਹਿੰਦੇ ਕੇਵਲ ਤੇ ਕੇਵਲ ਪ੍ਰਧਾਨ ਮੰਤਰੀ ਦੀ ਜਾਣੀ ਚਾਹੀਦੀ ਹੈ।
ਹੂੰ
ਇਸੇ ਕਰਕੇ ਜਿਹੜਾ ਪੈਰਿਸ ਦਾ ਦੌਰਾ Bhagwantmann ਦਾ, ਉਹਨੂੰ ਐਨ ਮੌਕੇ ਤੇ ਆ ਕੇ ਬ੍ਰੇਕਾਂ ਲਾਈਆਂ ਗਈਆਂ ਇੱਕ ਦਿਨ ਪਹਿਲਾਂ ਹੀ, ਤਾਂ ਕਿ ਕੋਈ ਹੋਰ ਚਾਰਾਜੋਈ ਵੀ ਨਾ ਕਰ ਸਕੇ, ਨਹੀਂ ਜਾ ਸਕਦਾ, ਸਾਫ਼ ਤੌਰ ਉੱਤੇ ਕਹਿ ਦਿੱਤਾ ਗਿਆ।
ਜੀ। ਹੂੰ ਇਸ ਦੇ ਨਾਲ ਹੀ ਅਸੀਂ ਵਧਾਂਗੇ ਅਗਲੀ ਖਬਰ ਵੱਲ, ਕਿਉਂਕਿ ਰਾਹੁਲ ਗਾਂਧੀ ਵੀ ਇੰਨੀ ਦਿਨੀ ਸੁਰਖੀਆਂ ਦੇ ਵਿੱਚ ਨੇ। ਲੋਕ ਸਭਾ ਦੇ ਵਿੱਚ ਉਹਨਾਂ ਵੱਲੋਂ ਵੀ ਬਹੁਤ ਕੁਝ ਕਿਹਾ ਜਾ ਰਿਹਾ ਹੈ ਜਾਂ ਫਿਰ ਬਹੁਤ ਸਾਰੇ ਮੁੱਦੇ ਨੇ ਜਿਹੜੇ ਉਭਾਰੇ ਜਾਂਦੇ ਨੇ। ਪਰ ਇਸੇ ਦੇ ਦੌਰਾਨ ਜੇ ਗੱਲ ਕੀਤੀ ਜਾਵੇ ਕਿ ਪਿਛਲੇ ਦਿਨੀ ਚੱਕਰਵਿਊਹ ਵਾਲਾ ਜਿਹੜਾ ਭਾਸ਼ਣ ਹੈ ਉਹਨਾਂ ਦਾ ਬੜਾ ਚਰਚਾ ਦਾ ਵਿਸ਼ਾ ਰਿਹਾ, ਤੇ ਹੁਣ ਰਾਹੁਲ ਗਾਂਧੀ ਨੇ ਉਸੇ ਭਾਸ਼ਣ ਨੂੰ ਲੈ ਕੇ ਹੀ ਚਿੰਤਾ ਦਾ ਪ੍ਰਗਟਾਵਾ ਵੀ ਕੀਤਾ ਤੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਈਡੀ ਮੇਰੇ ਤੇ ਛਾਪੇਮਾਰੀ ਕਰ ਸਕਦੀ ਹੈ, ਮੈਨੂੰ ਤੰਗ ਪਰੇਸ਼ਾਨ ਕਰ ਸਕਦੀ ਹੈ, ਪਰ ਮੈਂ ਬਿਲਕੁਲ ਤਿਆਰ ਹਾਂ। ਤੇ ਉੱਥੇ ਹੀ ਸ਼ਿਵ ਸੈਨਾ ਆਗੂ ਨੇ ਸੰਜੇ ਰਾਊਤ, ਜਿਨ੍ਹਾਂ ਨੇ ਇਸ ਗੱਲ ਦਾ ਵੀ ਦਾਅਵਾ ਕੀਤਾ ਕਿ ਉਹਨਾਂ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ। ਕੀ ਕਹਿਣਾ ਚਾਹੋਗੇ?
ਨਵਦੀਪ, ਆਪਾਂ ਸਾਰੇ ਜਾਣਦੇ ਹਾਂ ਪਾਰਲੀਮੈਂਟ ਸੈਸ਼ਨ 'ਚ ਕਿਸ ਕਦਰ ਟਕਰਾਅ ਦੀ ਸਥਿਤੀ ਬਣੀ। ਇਸ ਤੋਂ ਪਹਿਲਾਂ ਇਲੈਕਸ਼ਨ ਨਿਕਲ ਕੇ ਗਈਆਂ ਪਾਰਲੀਮੈਂਟ ਦੀਆਂ, ਉਦੋਂ ਕਿਸ ਤਰ੍ਹਾਂ ਦਾ ਟਕਰਾਅ ਸੀ, ਤੇ ਹੁਣ ਰਾਹੁਲ ਗਾਂਧੀ ਇੱਕ ਸਧਾਰਨ ਨਾ ਤਾਂ ਐਮਪੀ ਹੈ, ਨਾ ਸਧਾਰਨ ਪਾਰਟੀ ਦਾ ਆਗੂ ਹੈ, ਉਹ ਪੂਰੇ ਮੁਲਕ ਦੀ ਵਿਰੋਧੀ ਧਿਰ ਦਾ ਆਗੂ ਹੈ।
ਹੂੰ
ਜਦੋਂ ਸਦਨ ਦੇ ਅੰਦਰ ਗੱਲ ਕਰਦਾ ਤਾਂ ਉਸ ਦੀ ਗੱਲ ਸੁਣੀ ਜਾਂਦੀ ਹੈ।
ਜੀ।
ਉਸ ਨੇ ਸਪਸ਼ਟ ਤੌਰ ਤੇ ਭਾਜਪਾ ਦੇ ਉੱਤੇ ਪਾਰਲੀਮੈਂਟ 'ਚ ਕਈ ਮੌਕਿਆਂ ਤੇ ਜ਼ਬਰਦਸਤ ਅਟੈਕ ਕੀਤੇ, ਘੇਰਨ ਦੀ ਕੋਸ਼ਿਸ਼ ਕੀਤੀ।
ਹੂੰ
ਹੁਣ ਜਿਹੜਾ ਚੱਕਰਵਿਊ ਦੀ ਗੱਲ ਕੀਤੀ ਹੈ, ਲਾਸਟ 'ਚ ਉਹਨਾਂ ਨੇ ਜਿਹੜਾ ਇੱਕ ਪਾਰਲੀਮੈਂਟ 'ਚ ਬੜਾ ਜ਼ਬਰਦਸਤ ਅਟੈਕ ਕੀਤਾ ਚੱਕਰਵਿਊ ਦਾ, ਕਹਿ ਕੇ ਕਿ ਚਾਹੇ ਨੌਜਵਾਨਾਂ ਦੀ ਗੱਲ ਹੋਵੇ, ਚਾਹੇ ਕਿਸਾਨਾਂ ਦੀ ਗੱਲ ਹੋਵੇ, ਤਾਂ ਭਾਜਪਾ ਦੇ ਗਿਣੀ ਦੇ ਚੁਣੀ ਦੇ ਜਿਹੜੇ ਆਗੂ ਹੈਗੇ ਆ, ਜਿਨ੍ਹਾਂ ਵੱਲੋਂ ਇੱਕ ਚੱਕਰਵਿਊ ਰਚਿਆ ਗਿਆ, ਤੇ ਕਹਿੰਦੇ ਚੱਕਰਵਿਊ ਹੁਣ ਅਸੀਂ ਜਿਹੜਾ ਇੰਡੀਆ ਜਿਹੜਾ ਗੱਠਜੋੜ ਹੈ ਇਹੀ ਤੋੜੇਗਾ, ਇਹੀ ਬਚਾਏਗਾ ਮੁਲਕ ਨੂੰ।
ਹੂੰ
ਇੱਕ ਪੋਲੀਟੀਕਲ ਬਿਆਨ ਸੀ ਉਹਨਾਂ ਦਾ, ਉਹਨਾਂ ਦਾ ਦੇਣ ਦਾ ਬਿਆਨ ਦੇਣ ਦਾ ਹੱਕ ਹੈ, ਅਧਿਕਾਰ ਹੈ, ਪਰ ਉਸ ਮਾਮਲੇ ਨੂੰ ਲੈ ਕੇ ਉਦੋਂ ਬਾਅਦ ਚ ਫਿਰ ਉਹਦੇ ਤੇ ਜਦੋਂ ਉਹਨੇ ਨੈਕਸਟ ਗੱਲ ਕੀਤੀ ਹੈ ਕਿ ਜਾਤੀ ਗਣਨਾ ਦੇ ਮਾਮਲੇ ਦੀ ਗੱਲ ਕੀਤੀ, ਕਿਸਾਨਾਂ ਦੀ ਗੱਲ ਕੀਤੀ, ਤਾਂ ਉਸ ਮਾਮਲੇ ਤੇ ਫਿਰ ਜਿਹੜਾ ਹੈਗਾ ਹੋਰ ਨਹੀਂ ਕੋਈ ਅਨੁਰਾਗ ਠਾਕੁਰ ਜਿਹੜਾ ਪਾਰਲੀਮੈਂਟ ਮੈਂਬਰ ਹੈ, ਕੈਬਨਿਟ ਮੰਤਰੀ, ਆਪਾਂ ਪਹਿਲਾਂ ਵੀ ਇਸ ਮੁੱਦੇ ਤੇ ਗੱਲ ਕਰਦੇ ਰਹਿੰਦੇ ਹਾਂ, ਉਹਨਾਂ ਨੇ ਰਾਹੁਲ ਦੀ ਜਾਤ ਬਾਰੇ ਮਾਮਲੇ ਉਠਾਏ, ਫਿਰ ਇੱਕ ਵਾਰ ਤਣਾਅ ਵਾਲੀ ਸਥਿਤੀ ਪੈਦਾ ਹੋਈ।
ਜੀ
ਹੁਣ ਰਾਹੁਲ ਗਾਂਧੀ ਨੇ ਜਿਹੜਾ ਲੇਟੈਸਟ ਇਸ ਇਸ਼ੂ ਤੇ ਗੱਲ ਕੀਤੀ ਹੈ, ਉਹ ਕਹਿੰਦਾ ਈਡੀ ਦੇ ਛਾਪੇ ਦੀ ਮੇਰੇ ਬਾਰੇ ਤਿਆਰੀ ਹੋ ਰਹੀ ਹੈ, ਮੇਰੇ ਤੇ ਛਾਪਾ ਕਿਸੇ ਵੇਲੇ ਪੈ ਸਕਦਾ, ਪਰ ਕਹਿੰਦੇ ਮੈਂ ਬਾਹਾਂ ਖੋਲ੍ਹ ਕੇ ਸਵਾਗਤ ਕਰਨ ਦੇ ਲਈ ਤਿਆਰ ਹਾਂ, ਆਉਣ ਈਡੀ ਵਾਲੇ, ਕੋਈ ਐਸੀ ਗੱਲ ਨਹੀਂ। ਸਵਾਲ ਈਡੀ ਆਉਣ ਜਾਂ ਨਾ ਆਉਣ ਦਾ ਨਹੀਂ, ਸਵਾਲ ਇਹ ਹੈ ਕਿ ਜੇ ਰਾਹੁਲ ਗਾਂਧੀ ਤੇ ਛਾਪੇਮਾਰੀ ਹੁੰਦੀ ਹੈ, ਈਡੀ ਜਾਂਦੀ ਹੈ, ਇਹ ਤਾਂ ਰਾਹੁਲ ਗਾਂਧੀ ਦਾ ਬਿਆਨ ਹੈ ਜਿਹਦੇ ਤੇ ਆਪਾਂ ਕਮੈਂਟ ਕਰ ਰਹੇ ਹਾਂ, ਸਥਿਤੀਆਂ ਹਨ ਕਿ ਨਹੀਂ ਹਨ ਇਹ ਤਾਂ ਸਰਕਾਰ ਸਪਸ਼ਟ ਕਰੇਗੀ ਜਾਂ ਈਡੀ ਸਪਸ਼ਟ ਕਰੇਗੀ, ਪਰ ਜੋ ਰਾਹੁਲ ਗਾਂਧੀ ਨੇ ਕਿਹਾ ਉਹਦੇ ਮੁਤਾਬਕ ਜੇ ਈਡੀ ਛਾਪੇਮਾਰੀ ਕਰਦੀ ਹੈ ਤਾਂ ਇੱਕ ਦੇਸ਼ ਦੇ ਵਿਰੋਧੀ ਧਿਰ ਦੇ ਆਗੂ ਨੂੰ ਜਿਹੜਾ ਡਰਾਉਣ ਜਾਂ ਧਮਕਾਉਣ ਦੇ ਮੀਨਿੰਗ ਤਾਂ ਮਾਅਨੇ ਤਾਂ ਇਸ ਗੱਲ ਦੇ ਕੱਢੇ ਹੀ ਜਾਣਗੇ।
ਹੂੰ
ਇਹਦਾ ਵਾਜਬ ਜਵਾਬ ਬੇਸ਼ੱਕ ਜਿਹੜਾ ਹੈਗਾ ਹਾਕਮ ਤਰ੍ਹਾਂ ਲੱਖ ਵਾਰ ਕਹਿਣ ਕਿ ਨਹੀਂ ਜੀ ਇਹ ਤਾਂ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ।
ਹੂੰ ਜੀ।
ਦੇਖੋ, ਕਾਨੂੰਨ ਜਦੋਂ ਵਿਰੋਧੀ ਧਿਰਾਂ ਤੇ ਲਾਗੂ ਹੁੰਦਾ ਤਾਂ ਉਦੋਂ ਹੋਰ ਤਰ੍ਹਾਂ ਦੀ ਕਾਰਵਾਈ ਦੀ ਗੱਲ ਕਰਦੇ ਆ, ਜਦੋਂ ਕਹਿੰਦੇ ਕੋਈ ਭਾਜਪਾ ਦੇ ਆਗੂਆਂ ਤੇ ਕੋਈ ਗੱਲ ਹੁੰਦੀ ਹੈ ਜਾਂ ਜਿਹੜੇ ਦੋਸ਼ੀ ਵੀ ਹੁੰਦੇ ਆ ਭਾਜਪਾ ਚਲੇ ਜਾਂਦੇ ਆ, ਤਾਂ ਫਿਰ ਸਾਰੇ ਸਾਰੇ ਦੁੱਧ ਧੋਤੇ ਹੋ ਜਾਂਦੇ ਆ, ਇਹ ਵੀ ਦੋਸ਼ ਲੱਗਦੇ ਆ। ਸੋ ਰਾਹੁਲ ਗਾਂਧੀ ਦਾ ਬੜਾ ਇੱਕ ਤਰ੍ਹਾਂ ਦਾ ਜੇ ਕੋਈ ਨੋਟਸ ਲੈਣ ਵਾਲਾ ਬਿਆਨ ਹੈ ਕਿ ਕਿਉਂ ਇਸ ਤਰ੍ਹਾਂ ਦਾ ਬਿਆਨ ਰਾਹੁਲ ਗਾਂਧੀ ਨੂੰ ਦੇਣਾ ਪਿਆ। ਆਖਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਵਿਰੋਧੀ ਧਿਰ ਦਾ ਆਗੂ ਹੈ, ਉਸ ਨੇ ਐਵੇਂ ਹੀ ਹਵਾ 'ਚ ਤੀਰ ਮਾਰਿਆ ਹੋਵੇਗਾ, ਕੋਈ ਨਾ ਕੋਈ ਤੱਥ ਜਿਹੜੇ ਹੈਗੇ ਆ, ਕੋਈ ਜਾਣਕਾਰੀ ਜ਼ਰੂਰ ਰਾਹੁਲ ਗਾਂਧੀ ਕੋਲੇ ਹੋਏਗੀ ਕਿ ਈਡੀ ਦੀ ਤਿਆਰੀ ਹੋ ਰਹੀ ਹੈ।
ਹੂੰ
ਜਿਹੜਾ ਸੰਜੇ ਰਾਊਤ ਦੀ ਤੁਸੀਂ ਗੱਲ ਕੀਤੀ ਹੈ, ਉਹ ਕਹਿੰਦੇ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ ਰਾਹੁਲ, ਦੂਜਿਆਂ ਤੇ ਹਮਲੇ ਵੀ ਹੋ ਸਕਦੇ। ਬੜਾ ਇਹ ਸਨਸਨੀਖੇਜ਼ ਬਿਆਨ ਹੈ।
ਜੀ
ਅਸੀਂ ਉਮੀਦ ਕਰਦੇ ਹਾਂ ਕਿ ਇਹ ਗੱਲ ਸੱਚੀ ਨਹੀਂ ਹੋਣੀ ਚਾਹੀਦੀ, ਪਰ ਜੇ ਹੁੰਦੀ ਹੈ ਇੱਦਾਂ ਦੀਆਂ ਗੱਲਾਂ ਤਾਂ ਮੁਲਕ ਦੀ ਜਮਹੂਰੀਅਤ ਦੇ ਲਈ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ। ਜੇ ਵਿਰੋਧੀ ਧਿਰ ਦੇ ਆਗੂਆਂ ਤੇ ਹਮਲੇ ਹੁੰਦੇ, ਜੇ ਇਸ ਕਰਕੇ ਟਾਰਗੇਟ ਕੀਤਾ ਜਾਂਦਾ ਹੈ ਕਿ ਵਿਰੋਧੀ ਧਿਰ ਦੇ ਆਗੂ ਇਹਨਾਂ ਨੂੰ ਸਬਕ ਸਿਖਾਉਣਾ, ਈਡੀ ਸੀਬੀਆਈ ਦੀ ਛਾਪੇਮਾਰੀ ਕੀਤੀ ਜਾਏਗੀ, ਤਾਂ ਦੇਸ਼ ਦੀ ਜਮਹੂਰੀਅਤ ਲਈ ਜਿਹੜੀ ਰਾਹੁਲ ਗਾਂਧੀ ਕਹਿੰਦੇ ਆ ਕਿ ਇਸ ਦੀ ਡੈਮੋਕ੍ਰੇਸੀ ਨੂੰ ਖਤਰਾ, ਅਸੀਂ ਜਮਹੂਰੀਅਤ ਬਚਾਉਣ ਦੀ ਲੜਾਈ ਲੜ ਰਹੇ ਹਾਂ, ਫਿਰ ਕਦੇ ਉਹਨਾਂ ਦੇ ਜਿਹੜੇ ਬਿਆਨ ਆ ਉਹਨਾਂ 'ਚ ਦੇਸ਼ ਦੇ ਲੋਕ ਵੀ ਸੋਚਣਗੇ ਕਿ ਕੀ ਕਿਧਰੇ ਇਹ ਬਿਆਨ ਸਹੀ ਤਾਂ ਨਹੀਂ ਜੋ ਦਿੱਤੇ ਜਾ ਰਹੇ। ਸੋ ਸਥਿਤੀ ਦਾ ਸਰਕਾਰ ਵੱਲੋਂ ਸਪਸ਼ਟ ਕੀਤੀ ਜਾਣੀ ਚਾਹੀਦੀ ਹੈ। ਅਹਿਮ ਬਿਆਨ ਹੈ, ਵਿਰੋਧੀ ਧਿਰ ਦਾ ਆਗੂ ਹੈ, ਕੋਈ ਇਸ ਤਰ੍ਹਾਂ ਸਧਾਰਨ ਵਿਅਕਤੀ ਨਹੀਂ ਜਿੱਦਾਂ ਮੈਂ ਕੀਤਾ ਗੱਲ ਕਹੀ ਆਪਾਂ, ਪਰ ਇਸ ਮੁੱਦੇ ਦੇ ਉੱਤੇ ਦੇਸ਼ ਦੇ ਵਿੱਚ ਇੱਕ ਤਰ੍ਹਾਂ ਦੀ ਬਹਿਸ ਛਿੜ ਗਈ ਹੈ ਕਿ ਜੇ ਰਾਹੁਲ ਗਾਂਧੀ ਦੇ ਉੱਪਰ ਹੀ ਈਡੀ ਦਾ ਹਮਲਾ ਹੋਏਗਾ ਤਾਂ ਫਿਰ ਇੱਕ ਸੰਕੇਤ ਹੈ ਇਸ ਗੱਲ ਦਾ ਕਿ ਜਿਹੜਾ ਵੀ ਕੋਈ ਦੇਸ਼ ਦਾ ਆਗੂ, ਆਪਾਂ ਮੁੱਖ ਮੰਤਰੀ ਦਾ ਦੇਖ ਹੀ ਲਏ ਹੈ ਕਿੰਨੇ ਮੁੱਖ ਮੰਤਰੀ ਹੈ, ਕਈ ਜੇਲ੍ਹਾਂ 'ਚੋਂ ਜ਼ਮਾਨਤਾਂ ਤੇ ਬੈਠੇ ਹੈ, ਤੇ ਜਿਹੜਾ ਆਪਾਂ ਗੱਲ ਕਰਦੇ ਅਰਵਿੰਦ ਕੇਜਰੀਵਾਲ ਦੀ ਅਜੇ ਵੀ ਜੇਲ੍ਹ 'ਚ ਬੈਠੇ ਹੈ।
ਜੀ ਹੂੰ ਜੀ
ਮੁੱਦਾ ਕੀ ਹੈ, ਕੀ ਦੋਸ਼ ਹੈ, ਕੀ ਨਹੀਂ ਹੈ, ਇਹ ਬਾਅਦ 'ਚ ਤੈਅ ਹੋਣੀਆਂ ਗੱਲਾਂ ਸਾਰੀਆਂ। ਕੋਈ ਅਰਵਿੰਦ ਕੇਜਰੀਵਾਲ ਕਹਿੰਦਾ ਕਿ ਮੈਂ ਬੇਗੁਨਾਹ ਹਾਂ ਔਰ ਭਾਜਪਾ ਦੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਇਹਦੇ ਵਰਗਾ ਗੁਨਾਹਗਾਰ ਹੀ ਕੋਈ ਨਹੀਂ, ਇਸ ਕਰਕੇ ਵਾਜਬ ਜੇਲ੍ਹ ਸੁੱਟਿਆ ਗਿਆ। ਜਾਣੀ ਫਿਰ ਮੁੱਖ ਮੰਤਰੀ ਹੋਣ, ਕੈਬਨਿਟ ਮੰਤਰੀ ਹੋਣ, ਸਾਬਕਾ ਕੈਬਨਿਟ ਮੰਤਰੀ ਹੋਣ, ਤਾਂ ਉਹਨਾਂ ਤੇ ਈਡੀ ਤੇ ਸੀਬੀਆਈ ਦੇ ਛਾਪੇ ਜਿਹੜੇ ਆਉਣ ਵਾਲੇ ਦਿਨਾਂ 'ਚ ਵਧਣਗੇ ਤਾਂ ਦੇਸ਼ ਦੇ ਇੱਕ ਨਵੀਂ ਕਿਸਮ ਦਾ ਵਿਵਾਦ ਛਿੜੇਗਾ ਕਿ ਕੀ ਵਿਰੋਧੀ ਧਿਰ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਜਾਂ ਨਿਸ਼ਾਨਾ ਬਣਾਇਆ ਜਾ ਰਿਹਾ। ਅਹਿਮ ਮੁੱਦਾ ਰਾਹੁਲ ਗਾਂਧੀ ਨੇ ਜੋ ਸਵਾਲ ਉਠਾਇਆ, ਇਸ ਮੁੱਦੇ ਤੇ ਸਰਕਾਰ ਵੱਲੋਂ ਖੁੱਲ੍ਹ ਕੇ ਗੱਲ ਅੱਗੇ ਆਉਣੀ ਚਾਹੀਦੀ ਹੈ ਕਿ ਇਹਦੀ ਸੱਚਾਈ ਕਿੰਨੀ ਕੁ ਹੈ।
ਹੂੰ ਜੀ ਬਿਲਕੁਲ। ਇਸ ਦੇ ਨਾਲ ਹੀ ਅਸੀਂ ਵਧਾਂਗੇ ਅਗਲੀ ਖਬਰ ਵੱਲ। ਸਮਾਂ ਸਾਡੇ ਕੋਲ ਢਾਈ ਤੋਂ ਤਿੰਨ ਮਿੰਟ ਦਾ ਸਿੱਧੂ ਸਾਹਿਬ ਬਚਿਆ ਹੈ ਤੇ ਇਸ ਦੇ ਦੌਰਾਨ ਆਪਾਂ ਗੱਲ ਜ਼ਰੂਰ ਕਰਨੀ ਹੈ, ਕਿਉਂਕਿ ਅੱਜ ਦੀਆਂ ਕੁਝ ਖਬਰਾਂ ਨੇ ਜਿਹੜੀਆਂ ਬੇਹੱਦ ਚਿੰਤਾ ਦਾ ਵਿਸ਼ਾ ਨੇ, ਕਿਉਂਕਿ ਨੌਜਵਾਨ ਸਾਡੇ ਨਸ਼ੇ ਦੀ ਓਵਰਡੋਜ਼ ਕਾਰਨ ਮਰ ਰਹੇ ਨੇ ਤੇ ਕਿਸਾਨ ਸਾਡੇ ਕਰਜ਼ੇ ਦੇ ਨਾਲ ਆਤਮ ਹੱਤਿਆਵਾਂ ਕਰ ਰਹੇ ਨੇ। ਕੀ ਕਹਿਣਾ ਚਾਹੋਗੇ?
ਨਵਦੀਪ, ਬਹੁਤ ਹੀ ਮੰਦਭਾਗਾ ਸਵਾਲ ਹੈ ਜਿਹਦਾ ਕਰ ਰਹੇ ਹਾਂ। ਸਾਡੇ ਪੰਜਾਬ ਦੇ ਨੌਜਵਾਨ ਹੋਣ, ਚਾਹੇ ਨਸ਼ੇ ਨਾਲ ਮਰ ਰਹੇ ਆ ਤੇ ਚਾਹੇ ਕਰਜ਼ੇ ਨਾਲ ਮਰ ਰਹੇ ਆ, ਲੱਗਦਾ ਹੁੰਦਾ ਕਿ ਮਰ ਤਾਂ ਪੰਜਾਬ ਰਿਹਾ, ਨਸ਼ੇ ਨਾਲ ਮਰੇ ਜਾਂ ਕਰਜ਼ੇ ਨਾਲ ਮਰੇ, ਹੈ ਤਾਂ ਪੰਜਾਬ।
ਹੂੰ
ਕਿਸੇ ਮਾਂ ਦਾ ਪੁੱਤ ਨਸ਼ੇ ਨਾਲ ਮਰ ਗਿਆ ਤੇ ਕਿਸੇ ਮਾਂ ਦਾ ਪੁੱਤ ਫਾਹਾ ਲੈ ਕੇ ਮਰ ਗਿਆ ਕਿਉਂਕਿ ਕਰਜ਼ੇ ਦੀ ਅਦਾਇਗੀ ਨਹੀਂ ਕਰ ਸਕਦਾ ਸੀ।
ਜੀ
ਸਾਡੀ ਬਦਕਿਸਮਤੀ ਇਸ ਗੱਲ ਦੀ ਹੈ ਕਿ ਕਿੰਨੀਆਂ ਸਰਕਾਰਾਂ ਬਦਲ ਗਈਆਂ, ਸਰਕਾਰਾਂ ਹਮੇਸ਼ਾ ਆ ਕੇ ਦਾਅਵੇ ਕਰਦੀਆਂ ਰਹੀਆਂ ਕਿ ਅਸੀਂ ਪੰਜਾਬ ਨੂੰ ਨਸ਼ੇ ਤੋਂ ਬਚਾਵਾਂਗੇ, ਕਰਜ਼ੇ ਤੋਂ ਬਾਹਰ ਕੱਢਾਂਗੇ। ਅਸੀਂ ਇੱਥੇ ਲੰਬਾ ਸਮਾਂ Akalidal ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੇਖੀ, ਉਹ ਤਾਂ ਹੁਣ ਉਹਨਾਂ ਦਾ ਤਾਂ ਸਰਕਾਰ ਦਾ ਤਾਂ ਭੋਗ ਪਈ ਗਿਆ, ਪਾਰਟੀ ਬਾਰੇ ਵੀ ਕਈ ਤਰ੍ਹਾਂ ਦੇ ਲੋਕੀ ਸਵਾਲ ਕਰਦੇ ਆ।
ਹੂੰ
Congress ਸੱਤਾ ਤੋਂ ਬਾਹਰ ਹੋ ਗਈ, ਕੈਪਟਨ ਅਮਰਿੰਦਰ ਜਿਹੜੇ ਦਾਅਵੇ ਕਰਦੇ ਸੀ ਹੁਣ ਚੱਲ ਕੇ ਛੱਡ ਕੇ ਜਿਹੜਾ ਤੀਜੀ ਚੌਥੀ ਜਗ੍ਹਾ ਤੇ ਪਾਰਟੀ ਜਾ ਕੇ ਬੈਠ ਗਏ ਆ।
ਜੀ
ਤੇ ਮੁੱਖ ਮੰਤਰੀ Bhagwantmann ਦੀ ਸਰਕਾਰ ਆਈ ਹੈ, ਦਾਅਵੇ ਦੇਖੋ ਜੋ ਮਰਜ਼ੀ ਕਰਨ, ਇਹਨਾਂ ਨੇ ਬੜਾ ਕੁਝ ਕਿਹਾ ਹੋਵੇਗਾ।
ਪਰ ਸਥਿਤੀ ਇਹ ਹੈ, ਜਿਹੜਾ ਜ਼ੀਰੋ ਜਿਹੜਾ ਗਰਾਊਂਡ ਰਿਐਲਿਟੀ ਇਹ ਹੈਗੀਆਂ ਕਿ ਨਾ ਤਾਂ ਨਸ਼ਿਆਂ ਦੇ ਮਾਮਲੇ 'ਚ ਤੇ ਨਾ ਹੀ ਕਰਜ਼ੇ ਦੇ ਮਾਮਲੇ 'ਚ ਅਜੇ ਕੋਈ ਸੁਧਾਰ ਹੋਇਆ। ਨਸ਼ਿਆਂ ਨੂੰ ਨਹੀਂ ਰੋਕਿਆ ਜਾ ਸਕਿਆ ਔਰ ਜਿਹੜੇ ਕਰਜ਼ਈ ਹੈਗੇ ਉਹਨਾਂ ਨੂੰ ਕਿੱਦਾਂ ਕਰਜ਼ੇ 'ਚੋਂ ਬਾਹਰ ਕੱਢਣਾ। ਕਿਸਾਨ ਦਾ ਆਪਾਂ ਪਹਿਲਾਂ ਜ਼ਿਕਰ ਕਰਦੇ ਹਟੇ ਹਾਂ, ਸਾਰੇ ਲੜਾਈਆਂ ਲੜ ਰਹੇ ਆ, ਉਹਨਾਂ ਨੂੰ ਤਾਂ ਵੱਖ-ਵੱਖ ਨਾਵਾਂ ਨਾਲ ਚੇਤੇ ਕੀਤਾ ਜਾਂਦਾ ਹੈ, ਬਦਨਾਮ ਕੀਤਾ ਜਾਂਦਾ ਹੈ।
ਹੂੰ
ਉਹਨਾਂ ਦੇ ਪੁੱਤ ਹੈ ਨਾ ਜਿਹੜੇ ਕਰਜ਼ਈ ਹੋ ਕੇ ਮਰ ਰਹੇ ਆ, ਜਾਂ ਕਿਸੇ ਦਾ ਬਾਪ ਮਰ ਰਿਹਾ, ਕਿਸੇ ਦਾ ਭਰਾ ਮਰ ਰਿਹਾ।
ਹੂੰ
ਸੋ ਸਰਕਾਰਾਂ ਦੇ ਸਾਹਮਣੇ ਵੱਡਾ ਸਵਾਲ ਹੈ। ਸਰਕਾਰਾਂ ਤਾਂ ਰਾਜਨੀਤੀ ਖੇਡਣ ਲੱਗੀਆਂ ਹੋਈਆਂ। ਕੇਂਦਰ ਸਰਕਾਰ ਨੂੰ ਲੱਗਦਾ ਕਿ ਮੁੱਖ ਮੰਤਰੀ Bhagwantmann ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਅਰਵਿੰਦ ਕੇਜਰੀਵਾਲ ਨੂੰ ਕਿਵੇਂ ਜੇਲ੍ਹ 'ਚ ਸੁੱਟਿਆ ਜਾ ਸਕਦਾ ਹੈ, ਦੂਜਿਆਂ ਨੂੰ ਇਹ ਲੱਗਦਾ ਕਿ ਭਾਜਪਾ ਨੂੰ ਕਿਵੇਂ ਹਿੱਟ ਕੀਤਾ ਜਾ ਸਕਦਾ ਹੈ।
ਹੂੰ
ਸੋ ਨਾ ਤਾਂ ਕੋਈ ਜਿਹੜਾ ਨਸ਼ੇੜੀ ਨੌਜਵਾਨਾਂ ਨੂੰ ਕਿਵੇਂ ਉਹਦੀ ਜਾਨ ਬਚਾਉਣੀ ਹੈ, ਨਾ ਤਾਂ ਉਹਦਾ ਕੋਈ ਕਿਸੇ ਨੂੰ ਚਿੰਤਾ ਹੈਗੀ ਹੈ, ਤੇ ਨਾ ਹੀ ਜਿਹੜਾ ਕਰਜ਼ਈ ਕਿਸਾਨ ਫਾਹੇ ਲੈ ਰਿਹਾ ਉਹਦੀ ਕੋਈ ਚਿੰਤਾ ਹੈ।
ਜੀ
ਚਿੰਤਾ ਉਹਨਾਂ ਦੇ ਮਾਪਿਆਂ ਨੂੰ ਹੋਏਗੀ, ਉਹਨਾਂ ਦੀਆਂ ਮਾਵਾਂ ਨੂੰ ਹੋਏਗੀ ਜਾਂ ਉਹਨਾਂ ਦੇ ਬੱਚਿਆਂ ਨੂੰ ਹੋਏਗੀ।
ਜੀ ਜੀ
ਪਰ ਪੰਜਾਬ ਦਾ ਇੱਕ ਐਸਾ ਸੰਤਾਪ ਹੈ ਜਿਹੜਾ ਪੰਜਾਬ ਦਾ ਸੰਤਾਪ ਕਿਤੇ ਅਜੇ ਵੀ ਇਹ ਗਲ ਤੋਂ ਜੂਲਾ ਲਹਿੰਦਾ ਨਜ਼ਰ ਨਹੀਂ ਆ ਰਿਹਾ।
ਹੂੰ
ਨਵਦੀਪ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਗਰਾਊਂਡ ਲੈਵਲ ਦੀ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ News ਬਿਹਾਈਂਡ News ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।